ਜੇ ਗੱਲ ਕਰੀਏ ਬੱਸਾਂ ਦੀ ਸਪੀਡ ਦੀ ਤਾਂ ਕੀ ਕੀ ਲੱਗਦਾ ਕਿ ਇਹ ਇੰਨੀ ਓਵਰ ਕਿਉਂ ਹੁੰਦੀ ਹੈ? ਤੇਜ਼ ਰਫ਼ਤਾਰ ਕਰਕੇ ਇਹ ਹਾਦਸਾ ਹੈ ਜਿਹੜਾ ਉਹ ਵਾਪਰਦਾ।
ਉਹਨਾਂ ਦੀ ਬੱਸ ਹੋਈ, ਇਹਨਾਂ ਨੇ ਨਾ ਕਰਕੇ ਲਾਈਟਾਂ ਛੱਡ ਲੈਣੀਆਂ, ਤੇ ਤੁਸੀਂ ਕਿਸੇ ਵੀ ਰੋਡ ਤੇ ਜਾਂਦੇ ਰਹੋ, ਕੋਈ ਵੀ ਬੱਸ ਵੇਖ ਲਓ, ਉਹਦੇ ਪਾਂ ਪਾਂ ਕਰਕੇ, ਤੇ ਇਹਨਾਂ ਨੇ ਇਹ ਨਹੀਂ ਵੇਖਣਾ ਵੀ ਅੱਗੋਂ ਭਾਈ ਭੋਂਗ ਆਈ ਜਾਂਦਾ, ਅੱਗੇ ਜਾਂ ਕੁਝ ਉਹ ਆਈ ਜਾਂਦਾ, ਵਿਚਾਲੜਲਾ ਬੰਦਾ ਜਾਊਗਾ ਕਿੱਥੇ? ਬੂਟਾਂ ਦੀ ਕੀਮਤ ਬੰਦੇ ਦੀ ਜਾਨ ਨਾਲੋਂ ਜ਼ਿਆਦੇ ਆ। ਓਨਾ ਚਿਰ ਇਹ ਹਾਦਸੇ ਆ ਜਿਹੜੇ ਉਹ ਵਾਪਰਦੇ ਰਹਿਣਗੇ। ਹੁਣ ਇਹਨੂੰ ਪਤਾ ਸੀ ਵੀ ਐਮਐਲਏ ਬਣਾ ਜਾਂ ਨਾ ਬਣਾ ਯਾਰ, ਪਰ ਜੇਕਰ ਮੇਰੇ ਕੋਲ ਹੁਣ ਬਿਜ਼ਨਸ ਨਹੀਂ ਹੋਊਗਾ ਮੇਰਾ ਤੇ ਮੈਂ ਤਾਂ ਖਤਮ ਹੋ ਜਾਊਂਗਾ। ਇਹਨੇ ਚੱਕ ਕੇ ਛਾਲ ਮਾਰ ਗਿਆ ਝਾੜੂ ਵਿੱਚ। ਇਹ ਪਤਾ ਨਹੀਂ ਕੀ ਚੱਕਰ ਆ ਵੀ ਜਿਵੇਂ ਇੱਕ ਨਾ ਪੋਸ਼ਾਕ ਹੈਗੀ ਆ ਝਾੜੂ ਵਾਲਿਆਂ ਕੋਲੇ, ਉਹ ਗੰਦੇ ਤੋਂ ਗੰਦਾ ਬੰਦਾ ਪਾ ਲਵੇ। ਹੁਣ ਮੈਂ ਡਿੰਪੀ ਢਿੱਲੋਂ ਨੂੰ ਨਹੀਂ ਕਹਿ ਰਿਹਾ, ਇੱਕ ਉਦਾਹਰਨ ਦੇ ਰਿਹਾ। ਮਾੜਾ ਬੰਦਾ ਜਾਂ ਉਹਦਾ ਕਿਰਦਾਰ ਮਰ ਜਾਂਦਾ ਮਾੜਾ, ਤੇ ਜਾਂ ਉਹ bhangwant maan ਤੇ ਕੇਜਰੀਵਾਲ ਨੂੰ ਦਿਸਣੋਂ ਹਟ ਜਾਂਦਾ। ਅਗਲੇ ਨੂੰ ਕਹਿਣਾ ਬੜਾ ਮਾੜਾ ਹੋਇਆ ਜੀ, ਬੜਾ ਮਾੜਾ ਹੋਇਆ। ਹੁਣ bhangwant maan ਦਾ ਬਿਆਨ ਪੜ੍ਹਿਆ ਤੁਸੀਂ? ਕਹਿੰਦਾ ਜੀ ਇੱਕ ਫਰੀਦਕੋਟ ਦੇ ਵਿੱਚ ਹਾਦਸਾ ਹੋ ਗਿਆ, ਬੜਾ ਦੁਖਦਾਇਕ ਹੋਇਆ ਮਤਲਬ। ਫਿਰ ਕਹਿੰਦੇ ਵੀ ਜਿਹੜੇ ਜ਼ਖਮੀ ਉਹ ਉਹ ਜਲਦੀ ਠੀਕ ਹੋਣ, ਤੇ ਜਿਹੜੇ ਦੁਨੀਆ ਛੱਡ ਗਏ ਆ ਉਹਨਾਂ ਤੇ ਲਿਖਿਆ ਉਹਨੇ ਆਤਮਿਕ ਸ਼ਾਂਤੀ ਮਿਲੇ। ਤੇ ਮੈਂ ਭਗਵੰਤ ਮਾਨ ਜੀ ਨੂੰ ਕਹਿੰਦਾ ਭਾਈ ਸਾਹਿਬ ਤੂੰ ਆਪਦੇ ਵਾਸਤੇ ਸ਼ਾਂਤੀ ਸ਼ੂੰਤੀ ਮੰਗੀ। ਹੁਣ ਉਹ ਇੰਡੀਆ ਦੇ ਵਿੱਚ ਜਨਮ ਦੇ ਦਿੰਦਾ, ਜਿਹੜਾ ਮਾੜਾ ਬੰਦਾ ਉਹ ਨਰਕੀ ਭੋਗਦਾ, ਇਲਾਜ ਤੋਂ ਬਿਨਾਂ ਫਿਰਦਾ, ਉਹ ਰੋਟੀ ਤੋਂ ਬਿਨਾਂ ਫਿਰਦਾ, ਲਾਠੀ ਚਾਰਜ ਕਰਾਉਂਦਾ ਫਿਰਦਾ, ਜੇ ਉਹਦੀ ਫਸਲ ਆ ਜੇ ਤਾਂ ਉਹ ਮੰਡੀਆਂ 'ਚ ਰੁਲਦਾ ਫਿਰਦਾ। ਜੇ ਕਿਸੇ ਛੋਟੇ ਛੋਟੇ ਬੱਚਿਆਂ ਦੀ ਮਾਂ ਹੀ ਜਾਂਦੀ ਰਹੀ ਉਹਦਾ ਕੀ ਬਣੂਗਾ? ਤੇ ਜੇ ਕਿਤੇ ਕੱਲਾ ਕੱਲਾ ਕਿਸੇ ਭੈਣਾਂ ਦਾ ਭਰਾ ਹੀ ਜਾਂਦਾ ਰਿਹਾ, ਉਹ ਤਾਂ ਨਹੀਂ ਇਹ ਲਿਆ ਕੇ ਦੇ ਸਕਦੇ। ਤਾਂ ਦੋ ਲੱਖ ਰੁਪਈਆ ਦੇ ਕੇ ਕਹਿਣਗੇ ਆਹ ਲਓ ਜੀ, ਇਹ ਤਾਂ ਮਸ਼ੀਨ ਚੋਂ ਵੀ ਬਣ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਜਿਹੜੀ ਫਾਜ਼ਿਲਕਾ ਦੇ ਵਿੱਚ ਖੜੀ ਹੋਈ ਹਾਂ, ਮੇਰੇ ਨਾਲ Vishavdeep Fazilka ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਔਰ ਜਿੰਨੇ ਤੁਹਾਡੇ ਚੈਨਲ ਨੂੰ ਦੇਖ ਰਹੇ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨ ਇੱਕ ਬਹੁਤ ਮੰਦਭਾਗੀ ਘਟਨਾ ਦੇਖਣ ਨੂੰ ਮਿਲੀ ਸੀ ਸੋਸ਼ਲ ਮੀਡੀਆ ਦੇ ਉੱਪਰ।
ਬਿਲਕੁਲ।
ਫਰੀਦਕੋਟ ਦੇ ਨੇੜੇ ਜਿਹੜੀ ਇੱਕ ਬੱਸ ਹੈ ਉਹ ਪਲਟੀ ਸੀ ਤੇ ਉਹਦੇ ਵਿੱਚ ਮੌਤਾਂ ਵੀ ਹੋਈਆਂ ਨੇ ਤੇ ਕਾਫੀ ਲੋਕ, ਤੀਹ ਦੇ ਕਰੀਬ ਲੋਕ ਫੱਟੜ ਵੀ ਹੋਏ ਨੇ, ਪੰਜ ਮੌਤਾਂ ਹੋਈਆਂ ਨੇ।
ਬਿਲਕੁਲ
ਤੇ ਇਹਦੇ ਬਾਰੇ ਜਾਣਕਾਰੀ ਲੈਣੀ ਚਾਹਾਂਗੇ ਕਿਉਂਕਿ ਜੇ ਗੱਲ ਕਰੀਏ ਬੱਸਾਂ ਦੀ ਸਪੀਡ ਦੀ ਤਾਂ ਕੀ ਕੀ ਲੱਗਦਾ ਕਿ ਇਹ ਇੰਨੀ ਓਵਰ ਕਿਉਂ ਹੁੰਦੀ ਹੈ? ਤੇਜ਼ ਰਫ਼ਤਾਰ ਕਰਕੇ ਇਹ ਹਾਦਸਾ ਹੈ ਜਿਹੜਾ ਉਹ ਵਾਪਰਦਾ।
ਗੱਲ ਪਤਾ ਕੀ ਆ, ਜਿੰਨਾ ਚਿਰ ਬਾਈ ਜੀ ਬੂਟਾਂ ਦੀ ਕੀਮਤ ਬੰਦੇ ਦੀ ਜਾਨ ਨਾਲੋਂ ਜ਼ਿਆਦੇ ਆ, ਓਨਾ ਚਿਰ ਇਹ ਹਾਦਸੇ ਆ ਜਿਹੜੇ ਉਹ ਵਾਪਰਦੇ ਰਹਿਣਗੇ। ਉਹ ਕਿਉਂ ਵਾਪਰਦੇ ਰਹਿਣਗੇ? ਤੁਸੀਂ ਆਪਣਾ ਉਦੋਂ ਪਹਿਲਾਂ ਵੀ ਕੁਝ ਬੱਸਾਂ ਪਲਟੀਆਂ, ਤੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਇੱਕ ਬੱਸ ਪਲਟੀ ਸੀਗੀ, ਉਹ ਵੀ ਦੀਪ ਵਾਲਿਆਂ ਦੀ ਸੀਗੀ। ਹੁਣ ਰੌਲਾ ਕੋਈ ਦੀਪ ਵਾਲਿਆਂ ਨਾਲ ਕੋਈ ਆਪਣੀ ਦੁਸ਼ਮਣੀ ਨਹੀਂ ਗੀ। ਔਰ ਬਹੁਤ ਲੋਕ ਜਿਹੜਾ ਆਪਣਾ ਦੀਪ ਕੀ ਨਾ ਦੀਪ ਢਿੱਲੋਂ ਜੀ, ਜਿਹੜਾ ਜਿਹੜਾ ਨਾ ਡਿੰਪੀ ਢਿੱਲੋਂ ਵੀ, ਉਹਨਾਂ ਦੀਆਂ ਬੱਸਾਂ ਇਹ।
ਲੋਕ ਇਹ ਵੀ ਕਹਿੰਦੇ ਆ ਕਿ ਭਾਈ ਸਾਹਿਬ ਐਂਬੂਲੈਂਸ ਨਾਲੋਂ ਜ਼ਿਆਦਾ ਤੇਜ਼ ਚੱਲਦੀਆਂ। ਤਾਂ ਬਾਈ ਜੀ, ਤੁਹਾਨੂੰ ਪਤਾ ਵੀ ਆਪਾਂ ਅਕਸਰ ਧਰਨਿਆਂ ਤੇ ਜਾਂਦੇ ਹੁੰਦੇ ਰਹਿੰਦੇ ਆ, ਇਹ ਕੋਈ ਝੂਠ ਨਹੀਂਗਾ। ਇਹਨਾਂ ਦੀਆਂ ਜਿਹੜੀਆਂ ਬੱਸਾਂ ਨੇ ਕਿ ਆ ਤੇ ਇੱਕ ਲਾਲ ਜਿਹੇ ਰੰਗ ਦੀ ਬੱਸ ਆ, ਆਰ ਤੇ ਨਾ ਪੈਂਦਾ ਉਹਨਾਂ ਦੀ ਬੱਸ ਹੋਈ। ਇਹਨਾਂ ਨੇ ਨਾ ਕਰਕੇ ਲਾਈਟਾਂ ਛੱਡ ਲੈਣੀਆਂ ਤੇ ਤੁਸੀਂ ਕਿਸੇ ਵੀ ਰੋਡ ਤੇ ਜਾਂਦੇ ਰਹੋ, ਕੋਈ ਵੀ ਬੱਸ ਵੇਖ ਲਓ, ਉਹਦੇ ਪਾਂ ਪਾਂ ਕਰਕੇ ਤੇ ਇਹਨਾਂ ਨੇ ਇਹ ਨਹੀਂ ਵੇਖਣਾ ਵੀ ਅੱਗੋਂ ਭਾਈ ਭੋਂਗ ਆਈ ਜਾਂਦਾ ਅੱਗੇ ਜਾਂ ਕੁਝ ਉਹ ਆਈ ਜਾਂਦਾ, ਵਿਚਾਲੜਲਾ ਬੰਦਾ ਜਾਊਗਾ ਕਿੱਥੇ, ਕਾਰ ਵਾਲਾ ਕਰੂਗਾ ਕੀ? ਇਹਨਾਂ ਨੇ ਜੇ ਭਜਾਉਣੀ ਆ, ਫੁੱਲ ਭਜਾਉਣੀ ਆ, ਅੱਗੋਂ ਕਾਰ ਵਾਲੇ ਨੂੰ ਪਾਸੇ ਕਰਨਾ ਪੈਂਦਾ।
ਕੀ ਕੀ ਲੱਗਦਾ ਵੀਰੇ ਕਿ ਇਹਨਾਂ ਕੋਲ ਟਾਈਮ ਥੋੜਾ ਕਿਉਂ ਰਹਿ ਜਾਂਦਾ? ਕਿਉਂਕਿ ਹਰੇਕ ਬੰਦੇ ਕੋਲ ਸੀਮਤ ਸਮਾਂ ਹੁੰਦਾ ਹੈ, ਜਾਂ ਫਿਰ ਇਹਨਾਂ ਨੇ ਗੇੜੇ ਵੱਧ ਲਾਉਣੇ ਹੁੰਦੇ ਆ, ਮਤਲਬ ਇਹਨਾਂ ਦਾ ਇਹ ਹਿਸਾਬ ਹੈ ਕਿ ਗੇੜਿਆਂ ਦੇ ਹਿਸਾਬ ਨਾਲ ਇਹਨਾਂ ਨੂੰ ਪੇਮੈਂਟ ਦਿੱਤੀ ਜਾਂਦੀ।
ਹੁਣ ਬਾਈ ਲੋਕ ਰੌਲਾ ਵੀ ਪਾਉਂਦੇ ਆ, ਜਿਸ ਦਿਨ ਇਹ ਬਿਜ਼ਨਸਮੈਨ ਆ ਜਿਹੜਾ ਆਪਣਾ ਡਿੰਪੀ ਢਿੱਲੋਂ, ਇਹ ਬਿਜ਼ਨਸਮੈਨ ਨੂੰ ਪਤਾ ਲੱਗ ਗਿਆ ਵੀ ਮੇਰੀ ਅਕਾਲੀ ਦਲ ਦੀ ਤਾਂ ਸਰਕਾਰ ਨਹੀਂ ਆ ਰਹੀ, ਤਾਂ ਕੱਲ ਨੂੰ ਮੈਨੂੰ ਬਿਜ਼ਨਸ ਦੇ ਵਿੱਚ ਘਾਟਾ ਪਊਗਾ। ਓਨੀ ਕਮਾਈ ਮੰਤਰੀ ਲੈਵਲ ਦੇ ਵਿੱਚ ਨਹੀਂ ਹੈਗੀ ਜਿੰਨੀ ਕਮਾਈ ਬਿਜ਼ਨਸ ਦੇ ਵਿੱਚ ਆ। ਹੁਣ ਇਹਨੂੰ ਪਤਾ ਸੀ ਵੀ ਐਮਐਲਏ ਬਣਾ ਜਾਂ ਨਾ ਬਣਾ ਯਾਰ, ਪਰ ਜੇਕਰ ਮੇਰੇ ਕੋਲ ਹੁਣ ਬਿਜ਼ਨਸ ਨਹੀਂ ਹੋਊਗਾ ਮੇਰਾ ਤੇ ਮੈਂ ਤਾਂ ਖਤਮ ਹੋ ਜਾਊਂਗਾ। ਇਹਨੇ ਚੱਕ ਕੇ ਛਾਲ ਮਾਰ ਗਿਆ ਝਾੜੂ ਵਿੱਚ। ਪਹਿਲਾਂ ਅਕਾਲੀ ਦਲ ਦੀਆਂ ਬੱਸਾਂ ਚੱਲਦੀਆਂ ਸੀ, ਉਦੋਂ bhangwant maan ਨੂੰ ਦੀਂਦਾ ਸੀਗਾ। ਤੇ ਇਹ ਪਤਾ ਨਹੀਂ ਕੀ ਚੱਕਰ ਆ ਵੀ ਜਿਵੇਂ ਇੱਕ ਨਾ ਪੋਸ਼ਾਕ ਹੈਗੀ ਆ ਝਾੜੂ ਵਾਲਿਆਂ ਕੋਲੇ, ਉਹ ਗੰਦੇ ਤੋਂ ਗੰਦਾ ਬੰਦਾ ਪਾ ਲਵੇ। ਹੁਣ ਮੈਂ ਡਿੰਪੀ ਢਿੱਲੋਂ ਨੂੰ ਨਹੀਂ ਕਹਿ ਰਿਹਾ, ਇੱਕ ਉਦਾਹਰਨ ਦੇ ਰਿਹਾ ਵੀ ਇਹ ਚੰਗਾ ਜਿਹੜਾ ਮਲੰਗ ਬੰਦਾ ਕਹਿ ਲਓ ਜਾਂ ਜਿਹਨੇ ਐ ਪੂਰੀ ਕਰਪਸ਼ਨਦਾਰ ਬੰਦਾ ਹੋਊਗਾ, ਉਹ ਪੋਸ਼ਾਕ ਪਾ ਲਵੇ ਝਾੜੂ ਵਾਲਿਆਂ ਦੀ ਤੇ ਇੱਥੇ ਲੋਗੋ ਲੱਗ ਜੇ ਬੋਕਰ ਦਾ, ਉਹ ਨਾ ਮਾੜਾ ਬੰਦਾ ਜਾਂ ਉਹਦਾ ਕਿਰਦਾਰ ਮਰ ਜਾਂਦਾ ਮਾੜਾ, ਤੇ ਜਾਂ ਉਹ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਦਿਸਣੋਂ ਹਟ ਜਾਂਦਾ ਵੀ ਇਹ ਤਾਂ ਬੰਦਾ ਮਾੜਾ ਸੀ, ਇਹ ਚੰਗਾ ਹੋ ਗਿਆ। ਹੁਣ ਰੱਬ ਜਾਣੇ ਵੀ ਕਦੋਂ ਤਾਂ ਇਹ ਨਾਂ ਲੈਂਦਾ ਹੁੰਦਾ ਸੀ ਵੀ ਇਹਨਾਂ ਦੀਆਂ ਇੱਕ ਇੱਕ ਨੰਬਰ ਤੇ ਕਈ ਬੱਸਾਂ ਚੱਲਦੀਆਂ, ਇੱਕ ਪਰਮਿਟ ਤੇ ਚਾਰ ਚਾਰ ਬੱਸਾਂ ਚੱਲਦੀਆਂ। ਜਿਸ ਦਿਨ ਸਰਕਾਰ ਜਿੱਦੇ ਜਿਸ ਦਿਨ ਝਾੜੂ ਵਾਲਿਆਂ ਚ ਆਇਆ, ਉਸ ਦਿਨ ਲੋਕਾਂ ਨੇ ਫੋਟੋ ਪਾਈਆਂ ਵੀ ਆਹ ਵੇਖੋ ਇੱਕ ਪਰਮਿਟ ਤੇ ਚਾਰ ਚਾਰ ਬੱਸਾਂ ਇੱਕ ਨੰਬਰ ਤੇ। ਹੁਣ ਰੌਲਾ ਇੱਥੇ ਆ ਵੀ ਰੋਕੇ ਕੌਣ? ਵੀ ਜਿਵੇਂ ਉਹ ਚੂਹਿਆਂ ਨੇ ਟੀਮ ਬਣਾ ਲਈ, ਚੂਹੇ ਕਹਿੰਦੇ ਯਾਰ ਵੀ ਆਪਣੇ ਨਾ ਬਿੱਲੀ ਆਪਾਂ ਨੂੰ ਖਾ ਜਾਂਦੀ, ਆਪਾਂ ਕੋਈ ਨਿਸ਼ਾਨ ਇੱਕ ਕੰਮ ਕਰੀਏ ਛੋਟਾ ਜਿਹਾ। ਉਹ ਕਹਿੰਦਾ ਵੀ ਕੀ ਕੰਮ ਕਰੀਏ? ਉਹ ਕਹਿੰਦਾ ਵੀ ਆਪਾਂ ਇਹਦੇ ਗਲ 'ਚ ਨਾ ਟੱਲੀ ਬੰਨ੍ਹ ਦਈਏ ਤੇ ਜਦੋਂ ਆਇਆ ਕਰੂਗੀ ਤੇ ਖੜਕਾ ਆਇਆ ਕਰੂ, ਆਪਾਂ ਖੁੱਡਾਂ 'ਚ ਵੜ ਜਾਇਆ ਕਰਾਂਗੇ। ਉਹ ਕਹਿੰਦੇ ਠੀਕ ਆ ਜੀ। ਉਹਨਾਂ ਨੇ ਗੇਮ ਬਣਾਈ ਗਏ ਬਣਾਈ ਗਏ, ਟੱਲੀ ਲੈ ਆਂਦੀ ਚੂਹਿਆਂ ਨੇ ਆਪਦੇ ਮੁਤਾਬਕ ਛੋਟੀ ਟੱਲੀ ਲੈ ਆਂਦੀ, ਉਹਨਾਂ ਨੂੰ ਖੜਕਾ ਸੁਣ ਜਾਣਾ ਸੀ। ਹੁਣ ਉਹ ਤੀਹ ਚਾਲੀ ਜਣੇ ਇਕੱਠੇ ਹੋਏ, ਤੀਹ ਚਾਲੀ ਜਣੇ ਇਕੱਠੇ ਹੋਏ ਤੇ ਵੇਖੀ ਗਏ ਯਾਰ ਟੱਲੀ ਬੰਨ੍ਹ ਗਈ, ਇੱਥੋਂ ਆਊਗੀ ਐ ਆਊਗੀ। ਉਹ ਕਹਿੰਦਾ ਆ ਤਾਂ ਚੱਲ ਇੱਧਰੋਂ ਵੀ ਜਾਊਗੀ, ਪਰ ਸਿਆਪਾ ਵੀ ਟੱਲੀ ਹੁਣ ਬੰਨੂਗਾ ਕਿਹੜਾ? ਉਹ ਸਾਰੇ ਖੁੱਡਾਂ 'ਚ ਵੜ ਗਏ। ਇਹ ਜਦੋਂ ਭਾਈ ਸਾਹਿਬ ਜਿਨ੍ਹਾਂ ਨੇ ਟੱਲੀਆਂ ਬੰਨਣੀਆਂ ਸੀਗੀਆਂ ਉਹੀ ਖੁੱਡਾਂ 'ਚ ਵੜ ਗਏ ਤੇ ਬਿੱਲੀ ਦੇ ਗਲ 'ਚ ਟੱਲੀ ਕਿਹੜਾ ਬੰਨੀ ਜਾਊਗੀ? ਇਹਨਾਂ ਨੇ ਫੜਨਾ ਕਿੱਥੋਂ ਆ? ਕੁਛ ਨਹੀਂ ਹੋਣਾ। ਮੈਂ ਜਿਹੜੀ ਗੱਲ ਕਰਕੇ ਹਟਿਆ ਵੀ ਬੰਦੇ ਨਾਲੋਂ ਜ਼ਿਆਦਾ ਕੀਮਤੀ ਬੂਟ ਹੋ ਗਏ ਆ। ਬੂਟਾਂ ਦੀ ਕੀਮਤ ਆ ਤਿੰਨ ਲੱਖ ਰੁਪਈਆ, ਭਗਵੰਤ ਮਾਨ ਦਾ ਰੌਲਾ ਪਿਆ ਸੀ ਬੂਟਾਂ ਦਾ, ਤੇ ਬੰਦੇ ਦੀ ਕੀਮਤ ਆ ਦੋ ਲੱਖ ਰੁਪਈਆ। ਜਦੋਂ ਉਹਨਾਂ ਨੂੰ ਪਤਾ ਵੀ ਹਰੀ ਦਰੀ ਤੇ ਬਹਿ ਕੇ ਦਸ ਮਿੰਟ, ਤੇ ਜਦੋਂ ਆਪਾਂ ਬਹਿੰਨੇ ਆ ਹਰੀ ਦਰੀ ਤੇ ਬਹਿ ਕੇ, ਚਾਹੇ ਮੰਤਰੀ ਚਾਹੇ ਐਮਐਲਏ ਬਹਿ ਕੇ ਮੁੜ ਜੇ, ਤਾਂ ਅਕਸਰ ਤੁਸੀਂ ਇਹ ਗੱਲ ਨੋਟ ਕਰੋ ਜੇ ਵੀ ਲੋਕ ਵੀ ਉਹਨਾਂ ਨਾਲ ਦੁੱਖ ਸੁੱਖ ਸਰਕਾਰ ਦਾ ਕਰਨ ਲੱਗ ਜਾਂਦੇ ਆ, ਬੰਦੇ ਨੂੰ ਮਰੇ ਨੂੰ ਭੁੱਲ ਜਾਂਦੇ ਆ। ਉਹਨਾਂ ਨੂੰ ਪਤਾ ਵੀ ਦਰੀ ਤੇ ਬਹਿ ਕੇ ਸਾਰਾ ਕੰਮ ਹੱਲ ਹੋ ਜਾਣਾ, ਝੱਟ ਜਾਓ, ਅਗਲੇ ਨੂੰ ਕਹਿਣਾ ਬੜਾ ਮਾੜਾ ਹੋਇਆ ਜੀ, ਬੜਾ ਮਾੜਾ ਹੋਇਆ। ਹੁਣ bhangwant maan ਦਾ ਬਿਆਨ ਪੜ੍ਹਿਆ ਤੁਸੀਂ? ਕਹਿੰਦਾ ਜੀ ਇੱਕ ਫਰੀਦਕੋਟ ਦੇ ਵਿੱਚ ਹਾਦਸਾ ਹੋ ਗਿਆ, ਬੜਾ ਦੁੱਖਦਾਇਕ ਹੋਇਆ ਮਤਲਬ। ਫਿਰ ਕਹਿੰਦੇ ਵੀ ਜਿਹੜੇ ਜ਼ਖਮੀ ਉਹ ਜਲਦੀ ਠੀਕ ਹੋਣ ਤੇ ਜਿਹੜੇ ਦੁਨੀਆ ਛੱਡ ਗਏ ਆ ਉਹਨਾਂ ਤੇ ਲਿਖਿਆ ਉਹਨੇ ਆਤਮਿਕ ਸ਼ਾਂਤੀ ਮਿਲੇ। ਤੇ ਮੈਂ ਭਗਵੰਤ ਮਾਨ ਜੀ ਨੂੰ ਕਹਿੰਦਾ ਭਾਈ ਸਾਹਿਬ ਤੂੰ ਆਪਦੇ ਵਾਸਤੇ ਸ਼ਾਂਤੀ ਸ਼ੂੰਤੀ ਮੰਗੀ, ਇਹ ਉਹਨਾਂ ਵਾਸਤੇ ਨਾ ਮੰਗ ਜਿਹੜਾ ਇੱਥੇ ਦੇਸ਼ ਦੇ ਵਿੱਚ ਜਨਮ ਲੈਂਦਾ, ਇੱਥੇ ਰਾਜ ਕਰਦਾ ਬਿਜ਼ਨਸਮੈਨ, ਲੀਡਰ ਰਾਜ ਕਰਦਾ, ਵੀਆਈਪੀ ਵਿਅਕਤੀ ਰਾਜ ਕਰਦਾ, ਤਾਂ ਰਾਜ ਕਰਦਾ ਗਰੀਬ ਬੰਦਾ। ਰੱਬ ਨੇ ਪਹਿਲਾਂ ਤਾਂ ਨਰਕ ਆਪਦੇ ਕੋਲੇ ਸੀ, ਉਹਨਾਂ ਬੰਦੇ ਮਾੜੇ ਕੋ ਨਰਕ ਕੀ ਕਰਨਾ। ਹੁਣ ਇੰਡੀਆ ਦੇ ਵਿੱਚ ਜਨਮ ਦੇ ਦਿੰਦਾ, ਜਿਹੜਾ ਮਾੜਾ ਬੰਦਾ ਉਹ ਨਰਕ ਹੀ ਭੋਗਦਾ, ਇਲਾਜ ਤੋਂ ਬਿਨਾਂ ਫਿਰਦਾ, ਉਹ ਰੋਟੀ ਤੋਂ ਬਿਨਾਂ ਫਿਰਦਾ, ਲਾਠੀ ਚਾਰਜ ਕਰਾਉਂਦਾ ਫਿਰਦਾ, ਜੇ ਉਹਦੀ ਫਸਲ ਆ ਜੇ ਤਾਂ ਉਹ ਮੰਡੀਆਂ 'ਚ ਰੁਲਦਾ ਫਿਰਦਾ। ਜੇ ਕੋਈ ਦਿਹਾੜੀਦਾਰ ਬੰਦਾ ਉਹ ਦਿਹਾੜੀ ਚਾਰ ਸੌ ਰੁਪਏ ਦੇ ਵਿੱਚ ਪੂਰੀ ਪਾਉਂਦਾ ਫਿਰਦਾ, ਉਹਦੀ ਮਹੀਨੇ 'ਚ ਕੋਈ ਦਸ ਦਿਹਾੜੀਆਂ ਲੱਗਦੀਆਂ, ਵੀਹ ਲੱਗਦੀਆਂ, ਉਹ ਰੋਟੀ ਤੋਂ ਮੁਹਤਾਜ ਰਹਿੰਦਾ। ਹੁਣ ਨਰਕ ਤਾਂ ਭੋਗ ਹੀ ਜਾਂਦਾ। ਹੁਣ ਇਸ ਟਾਈਮ ਰਾਜ ਕੌਣ ਕਰੀ ਜਾਂਦੇ? bhangwant maan ਵਰਗੇ। ਇਹ ਭਾਈ ਸਾਹਿਬ ਤੂੰ ਆਪਦੇ ਵਾਸਤੇ ਅਰਦਾਸਾਂ ਅਰਦੂਸਾਂ ਕਰੀ ਉੱਥੇ ਜਾ ਕੇ, ਤੇ ਇਹ ਕੰਮ ਇੱਥੇ ਗਲਤ ਹੋ ਜਾਣਾ, ਕਿਉਂਕਿ ਤੇਰਾ ਤਾਂ ਜਿਹੜਾ ਤੂੰ ਲੋਕਾਂ ਦਾ ਦੇਣ ਦੇਣਾ ਤਿੰਨ ਕਰੋੜ ਲੋਕਾਂ ਦਾ, ਤਿੰਨ ਕਰੋੜ ਲੋਕਾਂ ਨੂੰ ਗੱਪ ਮਾਰਿਆ ਤਾਂ ਸਰਾਫ ਲੱਗਣਗੇ। ਇਹ ਗੱਲ ਮੰਨਦੇ ਹੋ ਭੈਣੇ? ਤਿੰਨ ਕਰੋੜ ਲੋਕਾਂ ਦਾ ਸਰਾਫ ਲੱਗਣਾ, ਤਾਂ ਤੁਸੀਂ ਆਪਦੇ ਵੱਲ ਧਿਆਨ ਮਾਰੋ ਜੇ। ਹੁਣ ਜੇਕਰ ਵਾਕਈ ਤੂੰ ਕੁਝ ਕਰ ਸਕਦਾ ਤਾਂ ਉਹ ਐਵੇਂ ਨਹੀਂ ਲਿਖਿਆ ਨਿਊ ਦੀਪ ਬੱਸ ਸੀ। ਜੇ ਇਹੀ ਨਿਊ ਦੀਪ ਬੱਸ ਵਾਲਾ ਅਕਾਲੀ ਦਲ ਚ ਹੁੰਦਾ ਫਿਰ ਇਹਨੇ ਲਿਖਣਾ ਸੀ। ਇਹ ਗੱਲ ਮੰਨੋ, ਕਲੀਅਰ ਹੈ ਇਹ ਗੱਲ ਵੀ ਬਾਈ ਇਹਨੇ ਐ ਕਰਤਾ, ਇਹਨੇ ਆਹ ਕਰਤਾ। ਇਹ ਭੈਣੇ ਕੁਛ ਨਹੀਂ ਹੋਣਾ। ਬੱਸਾਂ ਵਾਲੇ ਕੀ ਕਰਦੇ, ਦੋ ਦੋ ਲੱਖ ਰੁਪਈਆ ਦੇ ਦੇਣਗੇ ਹੱਦੋਂ ਵੱਧ, ਪਰ ਜਿਹੜਾ ਕਿਸੇ ਦਾ ਛੋਟੇ ਛੋਟੇ ਬੱਚਿਆਂ ਦਾ ਪਿਓ ਜਾਂਦਾ ਰਿਹਾ ਦੁਨੀਆ ਤੋਂ, ਉਹ ਪਿਓ ਕਿਹਨੂੰ ਕਹਿਣਗੇ? ਅੱਗੋਂ ਉਹਦਾ ਕਿਤੇ ਵਿਆਹ ਵੀ ਹੁੰਦਾ ਬੁੜੀ ਦਾ, ਤਾਂ ਅੱਗੋਂ ਉਹ ਅੱਗੋਂ ਇਨਸਾਨੀਅਤ ਤਾਂ ਹੈ ਨਹੀਂਗੀ। ਉਸ ਲੇਡੀ ਨਾਲ ਤਾਂ ਮਤਲਬ ਵਧੀਆ ਰਹੂਗਾ ਕਿਉਂਕਿ ਉਹਨੂੰ ਉਹਨੂੰ ਪਤਾ ਭਾਈ ਉਹ ਕਰਨਾ, ਪਰ ਬੱਚਿਆਂ ਨਾਲੋਂ ਵਧੀਆ ਨਹੀਂ ਰਹੂਗਾ। ਜੇ ਕਿਸੇ ਛੋਟੇ ਛੋਟੇ ਬੱਚਿਆਂ ਦੀ ਮਾਂ ਹੀ ਜਾਂਦੀ ਰਹੀ, ਉਹਦਾ ਕੀ ਬਣੂਗਾ? ਤੇ ਜੇ ਕਿਤੇ ਕੱਲਾ ਕੱਲਾ ਕਿਸੇ ਭੈਣਾਂ ਦਾ ਭਰਾ ਹੀ ਜਾਂਦਾ ਰਿਹਾ, ਉਹ ਤਾਂ ਨਹੀਂ ਲਿਆ ਕੇ ਦੇ ਸਕਦੇ। ਤਾਂ ਦੋ ਲੱਖ ਰੁਪਈਆ ਦੇ ਕੇ ਕਹਿਣਗੇ ਆਹ ਲਓ ਜੀ, ਇਹ ਤਾਂ ਮਸ਼ੀਨ ਚੋਂ ਵੀ ਬਣ ਜਾਂਦੇ ਆ, ਇਹ ਤਾਂ ਕਮਾਏ ਨਾਲ ਵੀ ਬਣ ਜਾਂਦੇ ਆ, ਪਰ ਜਿਹੜਾ ਇਸ ਦੁਨੀਆ ਤੇ ਆ ਜੇ ਨਾ, ਉਹ ਤਾਂ ਮਿਲਦਾ ਹੀ ਨਹੀਂ ਬੰਦੇ ਨੂੰ। ਉਹ ਤਾਂ ਇਹ ਤਾਂ ਜਿਵੇਂ ਕਹਿ ਲਓ ਨਾ, ਜਿਵੇਂ ਆਪਾਂ ਰੁੱਖ ਨੂੰ ਵੱਢ ਕੇ ਪਰੇ ਸਾੜ ਦਿੰਨੇ ਆ, ਇਹ ਤਾਂ ਇਹ ਕੰਮ ਕਰੀ ਜਾਂਦੇ ਆ, ਇਹਨਾਂ ਤਾਂ ਨੀਵੀਂ ਪਾ ਕੇ ਸਰ ਜਾਣਾ। ਤੇ ਜਿਹੜਾ ਹੈਗਾ ਆਪਣਾ ਆਹ ਡਿੰਪੀ ਢਿੱਲੋਂ, ਇਹਨੇ ਇਹ ਕਹਿਣਾ ਬਾਈ ਜੀ ਬੜਾ ਮਾੜਾ ਹੋਇਆ ਜੀ ਮੇਰੀ ਬੱਸ ਦੇ ਵਿੱਚ, ਮੈਂ ਇਹ ਗੱਲ ਦੀ ਮੈਨੂੰ ਬੜਾ ਅਫਸੋਸ ਆ। ਅਫਸੋਸ ਕਿਸੇ ਨਾਲ ਬੰਦੇ ਥੋੜਾ ਹੁੰਦੇ ਆ। ਇਹ ਬਿਲਕੁਲ ਸਾਡੀ ਸਰਕਾਰ ਆ ਜਿਹੜੀ ਇਸ ਮਸਲਿਆਂ ਤੇ ਸੁੱਤੀ ਪਈ ਆ। ਜਿਹੜਾ ਤੁਸੀਂ ਕਿਹਾ ਵੀ ਸਮਾਂ ਥੋੜਾ ਉਹਨਾਂ ਕੋਲੇ, ਬੱਸਾਂ ਵਾਲਿਆਂ ਕੋਲ, ਕੀ ਹੁਣ ਆਪਾਂ ਸੌ ਰੁਪਈਏ ਦੀ ਸਵਾਰੀ ਪਿੱਛੇ ਬੰਦਿਆਂ ਦੀਆਂ ਜਾਨਾਂ ਲੈ ਲਾਂਗੇ?
ਬਿਲਕੁਲ।
ਇਹਨਾਂ ਦੀ ਇੱਕ ਕਹਿੰਦੇ ਪਰਮਿਟ ਤੇ ਚਾਰ ਚਾਰ ਬੱਸਾਂ ਚੱਲਦੀਆਂ, ਪੂਰੀ ਇਹਨਾਂ ਦੀ ਉਹਦੇ ਨਾਲ ਨਹੀਂ ਪਈ ਜਾਂਦੀ। ਤਾਂ ਜਿਹੜਾ ਇਹਨਾਂ ਨੇ ਕੋਈ ਦੋ ਲੱਖ ਰੁਪਈਆ ਕਮਾਉਣਾ ਮਹੀਨੇ 'ਚ ਵੱਧ, ਤਾਂ ਕੀ ਉਹ ਜਿਹੜਾ ਹੁਣ ਜਿਹੜਾ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਕਿਸੇ ਨੂੰ ਵੰਡਣਗੇ, ਤਾਂ ਫਿਰ ਤੁਸੀਂ ਇਹ ਦੱਸੋ ਵੀ ਇਹੋ ਜਿਹੀ ਕਮਾਈ ਦਾ ਕਰਨਾ ਕੀ ਆ?
ਬੱਸਾਂ ਵਾਲੇ ਕਰ ਲੈਣ ਨਾ ਆਪਸ ਵਿੱਚ ਸ਼ਿਕਾਇਤਾਂ, ਕੀ ਕਰਨਗੇ ਇੱਕ ਦੂਜੇ ਨੂੰ ਵੀ ਭਾਈ ਸਾਹਿਬ ਕੀ ਆ, ਚੱਲ ਕੋਈ ਗੱਲ ਨਹੀਂ, ਆਪਾਂ ਦੋ ਮਿੰਟ ਘੱਟ ਹੋ ਗਿਆ ਜਾਂ ਵੱਧ ਹੋ ਗਿਆ। ਸੌ ਸੌ ਰੁਪਏ ਦੀ ਸਵਾਰੀ ਪਿੱਛੇ ਕੀ ਕਰਦੇ ਆ? ਤਾਂ ਡਰਾਈਵਰ ਨੂੰ ਵੀ ਮੈਂ ਬੇਨਤੀ ਕਰਦਾ ਭਰਾਵੋ, ਅਸੀਂ ਡਰਾਈਵਰ ਵਰਗ ਨੂੰ ਮਾੜਾ ਨਹੀਂ ਆਂਦੇ, ਡਰਾਈਵਰਾਂ ਨੂੰ ਮਾੜਾ ਨਹੀਂ ਆਂਦੇ, ਡਰਾਈਵਰ ਡਿਪਾਰਟਮੈਂਟ ਨੂੰ, ਪਰ ਬੱਸਾਂ ਵਾਲੇ ਇਹ ਗੱਲ ਵੇਖੋ ਹੁਣ, ਇਹ ਤਾਂ ਮੈਨੂੰ ਲੱਗਦਾ ਪਤਾ ਨਹੀਂ ਜਿਵੇਂ ਬੱਸ ਵਾਲੇ ਫੜਾਉਂਦੇ ਹੀ ਉਹਨੂੰ ਜਿਹੜਾ ਇੱਕ ਸੌ ਵੀਹ ਤੇ ਚਲਾਉਂਦਾ ਹੋਵੇ, ਤੇ ਇਹ ਤਾਂ ਜਾਨ ਲੈ ਰਹੇ ਆ, ਜਾਨ ਲੈ ਰਹੇ ਆ। ਤੇ ਹਾਲੇ ਸ਼ੁਕਰ ਇਹ ਕਰੋ ਵੀ ਕੋਈ ਕਾਰ ਨਹੀਂ ਅੱਗੋਂ ਆਈ ਜਾਂਦੀ ਸੀ, ਉਹ ਵੱਜਦੀ ਕੀ ਪਤਾ ਬਾਹਰਲੇ ਕਿੰਨੇ ਕੁ ਜਾਣੇ ਸੀਗੇ। ਹੁਣ ਜਿਹੜੇ ਕਿੰਨਾਂ ਦੇ ਹੱਥ ਹੀ ਲਹਿ ਗਏ, ਜਿਹੜੇ ਜਾਨ ਗਏ ਉਹਨਾਂ ਦੇ ਹੱਥ ਹੀ ਲਹਿ ਗਿਆ, ਉਹ ਹੁਣ ਹੱਥ ਹੀ ਲਵਾ ਕੇ ਦੇਣਗੇ। ਇਹਨਾਂ ਦੇ ਤਾਂ ਕੁੱਤਿਆਂ ਦੀ ਜ਼ਿੰਦਗੀ ਆ, ਇੱਥੇ ਬੰਦਿਆਂ ਦੀ ਜ਼ਿੰਦਗੀ ਖਰਾਬ ਹੋਈ ਪਈ ਆ। ਜਿਹਦਾ ਹੱਥ ਲਹਿ ਗਿਆ ਬਈ ਉਹਨੂੰ ਕੌਣ, ਇੱਥੇ ਤਾਂ ਬਈ ਚੰਗੇ ਭਲਿਆਂ ਨੂੰ ਕੋਈ ਨਹੀਂ ਪੁੱਛਦਾ, ਇੱਥੇ ਜਿਹੜੇ ਅੰਗਹੀਨ ਫਿਰਦੇ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਇਹਨਾਂ ਨੇ ਅੰਗਹੀਨਾਂ ਨੂੰ ਅੱਜ ਤੋਂ ਰੇਹੜੀ ਦੇਣ ਤੋਂ ਸਿਵਾਏ ਕੀਤਾ ਹੀ ਕੁਛ ਨਹੀਂ ਉਹਨਾਂ ਵਾਸਤੇ, ਤੇ ਜਿਹੜਾ ਵਿਚਾਰੇ ਦੀ ਬਾਂਹ ਜਾਂਦੀ ਉਹਨੂੰ ਕੌਣ ਪੁੱਛੂਗਾ?
ਇੱਕ ਗੱਲ ਹੋਰ, ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਵੀ ਇਹ ਬੱਸ ਦਾ ਰੂਟ ਕੀ ਸੀ, ਔਰ ਦੂਜਾ ਜਿਹੜਾ ਉਹ ਪੁਲ ਹੈ ਉਹ ਬਹੁਤ ਤੰਗ ਪੁਲ ਹੈ ਤੇ ਉੱਥੋਂ ਦੋ ਵਹੀਕਲ ਬਰਾਬਰ, ਵੱਡੇ ਤਾਂ ਜਮਾਂ ਹੀ ਨਹੀਂ ਟੱਪ ਸਕਦੇ, ਛੋਟੇ ਵੀ ਕਹਿੰਦੇ ਤੰਗੀ ਨਾਲ ਟੱਪਦੇ ਆ, ਹਨਾ? ਤਾਂ ਕੀ ਲੱਗਦਾ ਕਿ ਫਿਰ ਉਹ ਜਿਹੜਾ ਪੁਲ ਹੈ ਉਹ ਬਣਨਾ ਚਾਹੀਦਾ ਸੀਗਾ, ਅਜੇ ਤੱਕ ਉਹਦੇ ਤੇ ਕਿਸੇ ਦਾ ਧਿਆਨ ਨਹੀਂ ਗਿਆ? ਕਿਉਂਕਿ ਇੱਕ ਹੋਵੇ ਜੇ ਸਾਫ਼ ਪੱਧਰ ਸੜਕ ਹੈ, ਸਾਈਡ ਤੇ ਜੇ ਵਾਹਣ ਹੈ, ਉੱਥੇ ਚੀਜ਼ ਡਿੱਗੂਗੀ ਤਾਂ ਨੁਕਸਾਨ ਸ਼ਾਇਦ ਘੱਟ ਹੋਊਗਾ, ਤੇ ਜੇ ਇੱਕ ਨਾਲੇ 'ਚ ਡਿੱਗੂਗੀ ਤੇ ਨੁਕਸਾਨ ਡੈਫੀਨੇਟਲੀ ਵੱਧ ਹੋਊਗਾ। ਉਹ ਵੀ ਰੇਲਿੰਗ ਨੂੰ ਤੋੜ ਕੇ ਬੱਸ ਹੈ ਜਿਹੜੀ ਉਹ ਅੰਦਰ ਨਾਲੇ ਦੇ ਵਿੱਚ ਡਿੱਗੀ ਹੈ।
ਮੈਂ ਉਹ ਵੀ ਦੱਸ ਦੇਣਾ ਬਾਈ ਇਹ ਕੀ ਚੱਕਰ ਆ। ਆਪਣੇ ਨਾ ਇੱਥੇ ਕੀ ਲਿਖਿਆ ਨਾ, ਜਦੋਂ ਆਪਾਂ ਮੋੜ ਮਾੜ ਆਪਾਂ ਨੂੰ ਇੱਕ ਸਪੀਡ ਚੀਜ਼ ਆ ਜਾਂਦੀ ਆ। ਇਹ ਚੀਜ਼ ਮੈਨੂੰ ਕਿਸੇ ਨੇ ਦੱਸੀ ਨਹੀਂ ਗੀ, ਇਹ ਮੇਰਾ ਇੱਕ ਅੰਦਾਜ਼ਾ, ਕਿਉਂਕਿ ਆਪਾਂ ਜਦੋਂ ਰੋਡ ਤੇ ਜਾਂਦੇ ਆ, ਜਿਵੇਂ ਮੰਨ ਲਓ ਕਿ ਆਪਾਂ ਵੇਖ ਲਿਆ ਭਾਈ ਸਾਹਿਬ ਜਿਹੜਾ ਇਹਦਾ ਉਹ ਹੈਗਾ ਰਾਹ ਹੈਗਾ, ਜਿਵੇਂ ਰਾਹ ਜਿਵੇਂ ਤੁਸੀਂ ਮੰਨ ਲਓ ਵੀ ਅੱਗੇ ਆ ਗਿਆ ਬਈ ਤੀਹ ਦੀ ਸਪੀਡ ਤੇ ਚਲਾਓ। ਹੁਣ ਤੀਹ ਦੀ ਸਪੀਡ ਤੇ ਜਿਹੜਾ ਤਾਂ ਨਹੀਂ ਕਰਦਾ, ਜਿਹੜਾ ਕਹਿੰਦਾ ਸੌ ਤੇ ਜਾਣ ਦਿਓ। ਹੁਣ ਤੀਹ ਦੀ ਸਪੀਡ ਅੱਗੋਂ ਤਾਂ ਦਿੱਤੀ, ਹੋ ਸਕਦਾ ਅੱਗੇ ਮੋੜ ਹੋਵੇ ਵੀ ਤੀਹ ਦੀ ਸਪੀਡ ਤੇ ਭਾਈ ਤੂੰ ਕਵਰ ਕਰ ਸਕਦਾ, ਸੌ ਤੇ ਅੱਸੀ ਤੇ ਨਹੀਂ ਕਰ ਸਕਦਾ, ਫਿਰ ਉਹ ਗੱਡੀ ਸਿੱਧੀ ਜਾਊਗੀ। ਇਹ ਚੀਜ਼ਾਂ ਆਪਾਂ ਨਹੀਂ ਧਿਆਨ ਦਿੰਦੇ। ਫਿਰ ਜਿਹੜੀ ਆ ਗਿਆ ਪੁਲ ਆ ਗਿਆ, ਪੁਲ ਇਹ ਦੱਸਿਆ ਹੁੰਦਾ ਵੀ ਭਾਈ ਅੱਗੋਂ ਮੇਰੇ ਮੇਰੀ ਮੇਰੀ ਸੋਚਣੀ ਆ ਨਹੀਂ, ਇਹਦਾ ਨੂੰ ਫਰਕ ਨਹੀਂ ਪੈਂਦਾ ਹਨਾ, ਵੀ ਸੜਕ ਤੋਂ ਹਮੇਸ਼ਾ ਪੁਲ ਛੋਟਾ ਰੱਖਿਆ ਜਾਂਦਾ। ਛੋਟਾ ਤਾਂ ਰੱਖਿਆ ਜਾਂਦਾ ਵੀ ਜਿਹੜਾ ਇਹ ਪੁਲ ਆ ਵੀ ਜਿਹੜੇ ਲੋਕ ਆ ਨਾ ਉਹ ਇੱਥੇ ਮਾੜੇ ਬੈਕ ਰੋਕ ਲੈਣਗੇ ਤੇ ਆਸਾਨ ਨਾਲ, ਜੇ ਚੌੜਾ ਹੋਊਗਾ ਅਗਲੇ ਫਸ ਫਸ ਲੰਘਣਗੇ, ਅਗਲਾ ਕਹੂਗਾ ਆ ਜਾਓ। ਤਾਂ ਕਰਕੇ ਆਪਾਂ ਅਕਸਰ ਵੇਖਿਆ ਵੀ ਜਦੋਂ ਪੁਲ ਹੁੰਦੇ
ਨਹੀਂ, ਥੋੜਾ ਘੱਟ ਹੁੰਦਾ ਪਰ ਉਹ ਪੁਲ ਜ਼ਿਆਦਾ ਹੀ ਤੰਗ ਸੀ, ਦੋ ਜਾਣੀ ਜੇ ਟਰੱਕ ਤੇ ਬੱਸ ਬਰਾਬਰ ਲੰਘਾਉਣੀ ਹੋਵੇ ਤਾਂ ਇਹ ਪੋਸੀਬਲ ਨਹੀਂ ਸੀ, ਇਸੇ ਕਰਕੇ ਤਾਂ ਹਾਦਸਾ ਵਾਪਰਿਆ।
ਹਾਂ ਉਹ ਤੁਹਾਨੂੰ ਹਾਦਸਾ ਹੋ ਗਿਆ। ਹੁਣ ਮੈਂ ਇਹਦੀ ਗੱਲ ਦਾ ਵੀ ਤੁਹਾਨੂੰ ਜਵਾਬ ਦੇ ਦਿੰਦਾ। ਜਿਹੜੇ ਲੋਕ ਆ, ਲੋਕ ਸੜਕਾਂ ਤੇ ਰਹਿੰਦੇ ਆ, ਜਿਹੜੇ ਲੋਕ ਆ ਉਹ ਬੱਚੇ, ਇਹ ਹੁਣ ਬਾਈ ਤੁਸੀਂ ਗਲਤ ਨਾ ਗਿਣੋ, ਜੇ ਲੋਕ ਵੀ ਗਲਤ ਨਾ ਗਿਣਨ, ਲੋਕਾਂ ਨੂੰ ਪਤਾ ਵੀ ਸਾਨੂੰ ਬੱਚੇ ਵੀ ਜ਼ਰੂਰੀ ਆ, ਬੱਚੇ ਦੁਨੀਆ ਹਨਾ ਆਪਾਂ ਉਹ ਕਰਦੇ ਵੀ ਆ, ਅੱਗੋਂ ਪਰਮਾਤਮਾ ਦੇ ਦੇਣਾ, ਮਹਾਰਾਜ ਤੋਂ ਮੰਗਦੇ ਵੀ ਆ। ਹੁਣ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਬੱਚਿਆਂ ਨੂੰ ਅਸੀਂ ਸਕੂਲਾਂ 'ਚ ਵੀ ਪਵਾਉਣਾ। ਪਰ ਤੁਸੀਂ ਬਈ ਇੱਕ ਗੱਲ ਦੱਸ ਦਿਓ, ਤੁਹਾਨੂੰ ਪੱਤਰਕਾਰੀ ਦਾ ਵਿੱਚ ਤਜਰਬਾ ਵੀ ਆ, ਤੁਸੀਂ ਲੋਕਾਂ 'ਚ ਜਾਣਦੇ ਵੀ ਆ, ਅੱਜ ਤੱਕ ਤੁਹਾਡੇ ਪੱਤਰਕਾਰੀ ਦੇ ਵਿੱਚ ਕਿਸੇ ਨੇ ਇਹ ਕਿਹਾ ਵੀ ਸਾਡੇ ਸਕੂਲ ਚੰਗੇ ਹੋ ਜਾਣ?
ਕੋਈ ਨਹੀਂ ਮੰਗਦਾ। ਲੋਕਾਂ ਨੂੰ ਇਲਾਜ ਦੀ ਜ਼ਰੂਰਤ ਵੀ ਆ। ਪਹਿਲਾਂ ਨਾ ਜਨਮ ਹੁੰਦਾ ਸੀ, ਜਿਵੇਂ ਮੇਰਾ ਨਾਨਕਿਆਂ ਤੇ ਜਨਮ ਹੋਇਆ, ਸਾਡੇ ਤਿੰਨਾਂ ਭੈਣ ਭਰਾਵਾਂ ਦੇ ਨਾਨਕਿਆਂ ਤੇ ਜਨਮ ਹੋਇਆ, ਬਹੁਤ ਅੱਗੇ ਨਾਨਕਿਆਂ ਤੇ ਜਨਮ ਹੁੰਦਾ ਸੀ। ਅੱਜ ਕੱਲ੍ਹ ਨਾਨਕੇ ਤੇ ਦਾਦਕੇ, ਭੂਆ, ਫੁੱਫੜ, ਰਿਸ਼ਤੇਦਾਰੀ ਇਕੱਠੀ ਹੋ ਗਈ ਹਸਪੀਟਲ ਦੇ ਵਿੱਚ। ਅੱਜ ਕੱਲ੍ਹ ਜਨਮ ਬੱਚੇ ਦਾ ਹੁੰਦਾ ਉੱਥੇ। ਜੰਮਦੇ ਬੱਚੇ ਨੂੰ ਸਿਹਤ ਚਾਹੀਦੀ ਆ। ਹੁਣ ਉਹ ਬੱਚੇ ਨੂੰ ਹਸਪੀਟਲ ਚਾਹੀਦਾ ਜਿਹੜਾ, ਤੇ ਹਸਪੀਟਲ ਵਾਸਤੇ ਕਿਸੇ ਨੇ ਕੁਝ ਨਹੀਂ ਮੰਗਿਆ ਕਦੇ। ਇਹ ਆ ਗਈ ਗੱਲ। ਫਿਰ ਇਹਨਾਂ ਨੂੰ ਪਤਾ ਰੁਜ਼ਗਾਰ ਚਾਹੀਦਾ, ਰੁਜ਼ਗਾਰ ਕੋਈ ਨਹੀਂ ਮੰਗਦਾ, ਕਿਉਂਕਿ ਲੋਕਾਂ ਦਾ ਜਿਹੜਾ ਧਿਆਨ ਆ ਨਾ, ਉਹ ਜਾਂ ਸਰਕਾਰ ਨੇ ਕਹ ਲਓ ਜਾਂ ਲੋਕਾਂ ਦਾ ਕਹ ਲਓ, ਇਹਨਾਂ ਦਾ ਘਰਾਂ 'ਚ ਵਾੜਤਾ। ਸਾਨੂੰ ਆਹ ਨਹੀਂ ਆਇਆ ਜੀ, ਸਾਨੂੰ ਇਹ ਨਹੀਂ ਆਇਆ ਜੀ, ਸਾਨੂੰ ਉਹ ਨਹੀਂ ਆਇਆ। ਲੋਕ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੰਦੇ। ਹੁਣ ਲੋਕ ਧਿਆਨ ਨਹੀਂ ਦਿੰਦੇ ਤਾਂ ਕਰਕੇ ਤਾਂ ਮੰਤਰੀ ਚੁਣੇ ਜਾਂਦੇ ਆ ਵੀ ਚਲੋ ਲੋਕਾਂ ਨੇ ਚੁਣ ਲਿਆ ਵੀ ਸਾਨੂੰ ਤਾਂ ਭਾਈ ਇੰਨੀ ਅਕਲ ਨਹੀਂ, ਚੱਲ ਤੂੰ ਉਹ ਕਰ ਲਾ। ਹੁਣ ਰੌਲਾ ਇਸ ਗੱਲ ਦਾ ਵੀ ਜਿਹੜੇ ਭਾਈ ਸਾਹਿਬ ਮੰਡੀ ਬੋਰਡ ਵਾਲੇ ਉਹਨਾਂ ਨੇ ਦੱਸਣਾ ਹੁੰਦਾ, ਜਾਂ ਜਿਹੜੇ ਠੇਕੇਦਾਰ ਜਿਹੜਾ ਵੀ ਉਹਨਾਂ ਦਾ ਮਾਰਦਾ ਉਹਨਾਂ ਨੇ ਦੱਸਣਾ ਹੁੰਦਾ ਭਾਈ ਆਹ ਰੂਟ ਤੇ ਆਹ ਹੋਇਆ ਪਿਆ ਕੰਮ, ਜਾਂ ਇਹ ਡੀਸੀ ਸਾਹਿਬ ਦਾ ਕੰਮ ਹੁੰਦਾ, ਡੀਸੀ ਸਾਹਿਬ ਦਫ਼ਤਰਾਂ 'ਚ ਬਾਹਰ ਨਹੀਂ ਨਿਕਲਦੇ ਬੰਦਿਆਂ ਨੂੰ ਮਿਲਣ ਵਾਸਤੇ, ਉਹ ਇੰਤਜ਼ਾਰ ਕਰਾਉਂਦੇ, ਕਈ ਮੀਟਿੰਗਾਂ ਆ ਗਈਆਂ। ਹੁਣ ਉੱਥੇ ਇਹ ਤਾਂ ਹੈ ਨਹੀਂ ਇਕੱਲੀ ਬੱਸ ਹੀ ਲੰਘਦੀ ਆ, ਸਾਰੇ ਲੰਘਦੇ ਆ। ਉੱਥੇ ਨੇੜੇ ਤੇੜੇ ਸਪੀਕਰ ਰਹਿੰਦਾ ਆਪਣਾ ਜਿਹੜਾ ਕੁਲਤਾਰ ਸੰਧਵਾਂ। ਹੁਣ ਨਾ ਤਾਂ ਉਹਦਾ ਕੁਲਤਾਰ ਇਹਨੇ ਆਪਦੀ ਕੁਲ ਤਾਰ ਲੈਣੀ ਹੈ, ਲੋਕਾਂ ਦੀ ਡੋਬ ਦੇਣੀ ਹੈ। ਹੁਣ ਇਹਨਾਂ ਦਾ ਕਿਸੇ ਵੱਲ ਵੀ ਧਿਆਨ ਨਹੀਂ, ਜਿਹੜਾ ਉਹੀ ਜਿਹੜਾ ਕੰਮ ਪਹਿਲਾਂ ਕਰ ਲਓ। ਹੁਣ ਜੇਕਰ ਸਰਕਾਰ ਕਵੇ ਜੀ ਅਸੀਂ ਜਿਹੜੇ ਉਹ ਹੋਏ ਆ ਦੁਨੀਆ ਛੱਡ ਕੇ, ਦਸ ਜਣੇ ਛੱਡ ਕੇ ਉਦਾਹਰਨ ਤੌਰ ਤੇ, ਇਹਨਾਂ ਨੂੰ ਪੰਜ ਪੰਜ ਲੱਖ ਦਾ ਚੈੱਕ ਦਿੰਨੇ ਆ ਵੀ ਚੱਲ ਯਾਰ ਦੋ ਤਿੰਨ ਲੱਖ ਤਾਂ ਨਹੀਂ ਦਿੰਦਾ, ਇੰਨੇ ਤਾਂ ਮੈਂ ਬੂਟ ਹੀ ਪਾਉਣਾ, ਇਹਨੂੰ ਪੰਜ ਪੰਜ ਲੱਖ ਦਾ ਚੈੱਕ ਦੇ ਦਿੰਨੇ ਆ, ਪੰਜਾਹ ਲੱਖ ਤਾਂ ਉਹੀ ਹੋ ਗਿਆ। ਫੇਰ ਉਰਾਂ ਪੁਰਾਂ ਇਲਾਜ ਦਾ ਪਾਉਣਗੇ, ਉਰਾਂ ਪੁਰਾਂ ਕਰਕੇ ਇੱਕ ਕਰੋੜ ਰੁਪਈਆ ਖਰਚਾ ਕਰ ਦੇਣ। ਤੇ ਜੇਕਰ ਉਹੀ ਇੱਕ ਕਰੋੜ ਦਾ ਪੁਲ ਬਣਿਆ ਹੁੰਦਾ ਤਾਂ ਅੱਜ ਉਹਨਾਂ ਦੇ ਉਹਨਾਂ ਦੇ ਕੋਲ ਹੋਣੇ ਸੀ ਸਾਰੇ ਜੀ। ਇਹ ਬਈ ਧਿਆਨ ਨਹੀਂ ਕਰਦੇ, ਇਹਨਾਂ ਦਾ ਧਿਆਨ ਕੁਛ ਵੀ ਨਹੀਂ। ਹੁਣ ਅੱਜ ਇੱਕ ਚੀਜ਼ ਨੋਟ ਕਰ ਲਓ, ਚਲੋ ਇਹ ਤਾਂ ਪੁਲ ਹੈ ਡਿੱਗ ਪਿਆ, ਤੇ ਦੂਜੇ ਪੁਲਾਂ ਵੱਲ ਧਿਆਨ ਦੇ ਦੇਣ ਜਿੱਥੇ ਡਿੱਗਣ ਵਾਲੇ ਪਏ ਆ ਕਈ ਪੁਲ, ਕਈ ਕਿਵੇਂ ਹੋਏ ਪਏ ਆ, ਇਹਨਾਂ ਦਾ ਕਿਤੇ ਧਿਆਨ ਨਹੀਂਗਾ। ਇਹ ਤਾਂ ਜਦੋਂ ਕੰਮ ਹੋ ਜਾਂਦਾ ਉਦੋਂ ਰੌਲਾ ਪਾਉਂਦੇ ਆ। ਜਿਨ੍ਹਾਂ ਦਾ ਇਹਨਾਂ ਨੂੰ ਜਿੱਥੇ ਪੈਸਾ ਬਣਨਾ ਇਹਨਾਂ ਨੇ ਉੱਥੇ ਰੌਲਾ ਪਾਉਣਾ, ਰੇਤੇ ਤੋਂ ਪੈਸਾ ਬਣਨਾ ਇਹਨਾਂ ਨੇ ਉੱਥੇ ਵੇਖਣਾ ਕਿਹੜੀ ਖੱਡ ਕਿੱਥੇ ਜਾਊਗੀ ਕਿੱਥੇ ਨਹੀਂ ਜਾਂਦੀ। ਇਹਨਾਂ ਦਾ ਧਿਆਨ ਹੀ ਬਿਜ਼ਨਸਮੈਨਾਂ ਵਾਸਤੇ ਆ। ਜਿੰਨੇ ਡਿਪਾਰਟਮੈਂਟ ਬਣਾਏ ਆ ਨਾ, ਉਹ ਲੋਕਾਂ ਦੀ ਸਹਾਇਤਾ ਵਾਸਤੇ ਘੱਟ ਆ, ਜਿਹੜੇ ਬਿਜ਼ਨਸਮੈਨ ਆ ਉਹਨਾਂ ਵਾਸਤੇ ਜ਼ਿਆਦੇ ਆ। ਤਾਂ ਇਹ ਤੁਸੀਂ ਭੁੱਲ ਜਾਓ ਵੀ ਇਹ ਕਰਨ, ਜੇ ਅੱਜ ਉਹ ਪੁਲ ਹੁੰਦਾ ਤਾਂ ਉਹਨਾਂ ਦਾ ਬੱਚੇ, ਉਹਨਾਂ ਦਾ ਮਾਂ-ਬਾਪ, ਕਿਸੇ ਦਾ ਭਰਾ ਉਹਨਾਂ ਦੇ ਕੋਲ ਹੁੰਦਾ। ਕੀ ਹੁਣ ਸਰਕਾਰ ਬਣਾਊਗੀ ਪੁਲ ਉਹ?
ਸਾਰੇ ਰੋਡਾਂ ਦੇ ਉੱਪਰ ਸਪੀਡ ਲਿਮਿਟ ਹੁੰਦੀ ਹੈ, ਮੋਸਟਲੀ ਹੁੰਦੀ ਹੈ ਜਦੋਂ ਸ਼ਹਿਰਾਂ ਦੇ ਵਿੱਚ ਆਪਾਂ ਜਾਂਦੇ ਹਾਂ, ਤੇ ਇਹਨਾਂ ਦੇ ਉੱਤੇ ਕੋਈ ਸਪੀਡ ਲਿਮਿਟ ਲਾਗੂ ਨਹੀਂ ਹੁੰਦੀ।
ਬਿਲਕੁਲ ਜੀ।
ਹੋਰ ਕੋਈ ਅਗਰ ਕ੍ਰਾਸ ਕਰਦਾ ਕ੍ਰਾਸ ਕਰਦਾ ਤਾਂ ਉਹਦਾ ਚਲਾਨ ਕੱਟਿਆ ਜਾਂਦਾ ਹੈ। ਅੱਜ ਕੱਲ੍ਹ ਤਾਂ ਕੈਮਰੇ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਲੱਗਣੇ ਸ਼ੁਰੂ ਹੋ ਗਏ ਆ, ਤੇ ਇਸ ਤੋਂ ਇਲਾਵਾ ਪੁਲਿਸ ਮੁਲਾਜ਼ਮ ਵੀ ਜਿਹੜੇ ਆ ਉਹ ਟ੍ਰੈਫਿਕ ਪੁਲਿਸ ਮੁਲਾਜ਼ਮ ਹੁੰਦੇ ਹੀ ਆ। ਇਹਨਾਂ ਦੇ ਉੱਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ, ਕਿਉਂਕਿ ਸਪੀਡ ਤਾਂ ਅੱਡੇ ਤੋਂ ਲੈ ਕੇ ਅੱਡੇ ਤੱਕ ਇਹੀ ਰਹਿੰਦੀ ਹੈ।
ਇਹਨਾਂ ਤੇ ਮੈਂ ਉਹ ਵੀ ਦੱਸ ਦਿੰਦਾ ਕਿਉਂ ਜਿਹੜਾ ਉਹ ਕਾਨੂੰਨ ਆ ਜਿਹੜਾ ਲਾਗੂ ਨਹੀਂ ਹੁੰਦਾ, ਕਿਹੜੀ ਗੱਲੋਂ ਨਹੀਂ ਹੁੰਦਾ। ਰੌਲਾ ਇਹ ਆ ਵੀ ਜਦੋਂ ਪਤਾ ਨਹੀਂ ਹੁੰਦੀ ਬੱਸ ਆ ਭਾਈ ਇਹ ਡਿੰਪੀ ਢਿੱਲੋਂ ਹੋਰਾਂ ਦੀ ਆ।
ਅੱਛਾ।
ਹੁਣ ਡਿੰਪੀ ਢਿੱਲੋਂ ਦੀ ਬੱਸ ਰੋਕਣਗੇ, ਡਰਾਈਵਰ ਨੇ ਗੱਲ ਕਰਾਉਣੀ ਆ ਇੰਚਾਰਜ ਨਾਲ, ਜਦੋਂ ਇਹ ਗੱਲ ਇੰਚਾਰਜ ਨਾਲ ਹੋ ਗਈ, ਇੰਚਾਰਜ ਤੋਂ ਬਾਅਦ ਉਹਨਾਂ ਨੇ ਗੱਲ ਜਦੋਂ ਕਹਿਣਾ ਜੀ ਚਲੋ ਜੀ ਇਹ ਡਿੰਪੀ ਢਿੱਲੋਂ ਦੀਆਂ ਬੱਸਾਂ, ਉਹਨਾਂ ਨੇ ਕਰ ਕਰਾ ਕੇ ਡਿੰਪੀ ਢਿੱਲੋਂ ਨਾਲ ਗੱਲ ਕਰਾ ਦੇਣੀ ਆ। ਡਿੰਪੀ ਢਿੱਲੋਂ ਨੇ ਕਹਿਣਾ ਉਹ ਬੱਸਾਂ ਸਾਡੀਆਂ, ਕਿਉਂਕਿ ਇਹ ਬੰਦੇ ਮੂੰਹ ਨਾਲ ਬੜਾ ਮਿੱਠਾ ਬੋਲਦੇ ਆ। ਕਾਕਾ ਵੇਖ ਲੈ, ਕੋਈ ਗੱਲ ਨਹੀਂ, ਜੇ ਤਾਂ ਮੰਨ ਲੈ ਠੀਕ ਆ ਭਾਈ, ਨਹੀਂ ਤਾਂ ਐਸਐਸਪੀ ਸਾਹਿਬ ਨੂੰ ਕਹਿ ਦਿੰਦੇ ਆ। ਹੁਣ ਜਦੋਂ ਉਹਨੇ ਕਹਿਤਾ ਵੀ ਐਸਐਸਪੀ ਸਾਹਿਬ ਤੱਕ ਗੱਲ ਜਾਂਦੀ ਰਹੀ, ਉਹਨੇ ਵੀ ਬੱਸ ਛਡਾਉਣੀ ਆ, ਇਹ ਲੰਘ ਜਾਂਦੇ ਆ। ਇਹ ਜਿਹੜੇ ਬੱਸਾਂ ਐ ਨਹੀਂ ਮਿਲਦੀਆਂ ਪਰਮਿਟ। ਤੁਹਾਨੂੰ ਇੱਕ ਯਾਦ ਕਰਾਦਾ, ਇੱਕ ਕਲਿੱਪ ਅਲੱਗ ਤੋਂ ਪਾਇਆ ਜੇ ਹਨਾ, ਉਹ ਬੱਸ ਚੱਲੇ ਚ ਪਲਾਈ ਜਾਏ, ਟੇਢੀ ਪਈ ਆ, ਇੱਕ ਅਲੱਗ ਤੋਂ ਚਲਾਇਆ ਜੇ। ਅੱਜ ਤੋਂ ਨਾ ਕੁਝ ਕੁ ਮਹੀਨੇ ਪਹਿਲਾਂ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਗੱਪ ਮੰਤਰੀ ਨੇ ਬਿਆਨ ਦਿੱਤਾ ਸੀ। ਉਹ ਗੱਪ ਮੰਤਰੀ ਹੈ ਮੁੱਖ ਮੰਤਰੀ, ਤੁਸੀਂ ਚੱਕਰ 'ਚ ਪੈ ਗਏ ਵੀ ਇਹ ਕੌਣ ਹੋਊਗਾ ਇਹਨੇ ਬਿਆਨ ਦਿੱਤਾ ਸੀ, ਮੈਨੂੰ ਯਾਦ ਆ, ਘੋੜੇ ਵਾਲੀਆਂ ਬੱਸਾਂ ਚੱਲਦੀਆਂ ਹੁੰਦੀਆਂ ਸੀ ਤੇ ਜਿਹੜੀਆਂ ਘੋੜੇ ਵਾਲੀਆਂ ਬੱਸਾਂ ਉਹ ਹੁਣ ਵੀ ਚੱਲਣਗੀਆਂ।
ਜੀ।
ਜਿਹੜੇ ਆ ਬੇਰੁਜ਼ਗਾਰ ਫਿਰਦੇ ਆ ਉਹਨਾਂ ਨੂੰ ਅਸੀਂ ਇਹ ਪਰਮਿਟ ਦੇਵਾਂਗੇ, ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਪਰਮਿਟ ਮਿਲਣਗੇ। ਮੈਂ ਤਾਂ ਉਸੇ ਟਾਈਮ ਹੀ ਇਹਨੂੰ ਲਾਈਵ ਹੋ ਕੇ ਜਵਾਬ ਦਿੱਤਾ ਸੀ, ਮੈਂ ਗੱਪ ਨਾ ਮਾਰ, ਇਹ ਆਮ ਲੋਕਾਂ ਨੂੰ ਨਹੀਂ ਮਿਲਣੀਆਂ, ਇਹ ਮਿਲਣੀਆਂ ਬਿਜ਼ਨਸਮੈਨਾਂ ਨੂੰ ਜਾਂ ਤੇਰੇ ਰਿਸ਼ਤੇਦਾਰਾਂ ਨੂੰ। ਇਹ ਹੁਣ ਘੋੜੇ ਵਾਲੀਆਂ ਬੱਸਾਂ ਉਹ ਤੁਸੀਂ ਨੋਟ ਕਰ ਲਓ, ਇਹ ਲੋਕ ਦੱਸਣਗੇ ਪੰਜਾਬ ਦੇ ਵਿੱਚ ਜੇ ਤਾਂ ਕਿਸੇ ਆਮ ਬੰਦੇ ਨੂੰ ਉਹ ਬੱਸ ਦਾ ਪਰਮਿਟ ਮਿਲ ਗਿਆ, ਹੋ ਸਕਦਾ ਐਵੇਂ ਦੋ ਤਿੰਨਾਂ ਨੂੰ ਦੇ ਵੀ ਦਿੱਤਾ ਹੋਵੇ ਨਾ ਐਵੇਂ ਵਿਖਾਉਣ ਵਾਸਤੇ, ਉਹ ਉਹ ਤਾਂ ਗੱਲ ਕਰਕੇ ਉਹ ਕਹਿ ਦੇ ਵੀ ਮੈਨੂੰ ਮਿਲ ਗਿਆ। ਤੇ ਜਿਹਨੂੰ ਇਹ ਨਹੀਂ ਮਿਲਿਆ, ਗਰੀਬ ਬੰਦਾ ਜਿਹੜਾ ਜਿਹਦੇ ਘਰੇ ਰੋਟੀ ਪੂਰੀ ਨਹੀਂ ਆਉਂਦੀ, ਜਿਹਦੇ ਕੋਲ ਕੋਈ ਜ਼ਮੀਨ ਨਹੀਂ, ਕੁਛ ਨਹੀਂ, ਓੜਾ ਵੀ ਨਹੀਂ, ਉਹ ਬੰਦਾ ਇਹ ਗੱਲ ਉਹਨੂੰ ਸ਼ੇਅਰ ਕਰਕੇ ਮੁੱਖ ਮੰਤਰੀ ਤੱਕ ਪਹੁੰਚਾ ਦੇਵੇ ਵੀ ਹਾਂ ਭਾਈ ਸਾਨੂੰ ਇਹ ਚੀਜ਼ ਨਹੀਂ ਮਿਲੀ। ਕਿਉਂਕਿ ਤੁਹਾਡਾ ਜਿਹੜਾ ਜਵਾਬ ਆ ਵੀ ਇਹਨਾਂ ਨੂੰ ਕੋਈ ਰੋਕਦਾ ਨਹੀਂ, ਇਹ ਚਲਾਉਂਦੇ ਬਿਜ਼ਨਸਮੈਨ ਤਗੜੇ ਜਿਹੜੇ ਮੰਤਰੀਆਂ ਨੂੰ ਫੰਡ ਦਿੰਦੇ ਆ। ਜਦੋਂ ਤਾਂ ਤੁਸੀਂ ਕਿਸੇ ਅਫਸਰ ਨੂੰ ਦਿਓਗੇ ਵੀ ਆ ਚੱਕੋ ਭਾਈ ਪੈਸਾ ਫੰਡ, ਉਹ ਰਿਸ਼ਵਤ ਮੰਨਿਆ ਜਾਊ। ਤੁਸੀਂ ਇਹਨਾਂ ਨੂੰ ਸਿੱਧੇ ਰਿਸ਼ਵਤ ਨਹੀਂ ਕਹਿ ਸਕਦੇ, ਇਹ ਫੰਡ ਆ ਜੀ। ਫੰਡ ਦਿੱਤਾ ਜਾਂਦਾ ਪੰਜਾਹ ਹਜ਼ਾਰ ਤੋਂ ਲੈ ਕੇ ਲੱਖਾਂ ਕਰੋੜਾਂ ਤੱਕ। ਹੁਣ ਜਿਹਨੇ ਫੰਡ ਦੇਤਾ, ਮੰਨ ਲਓ ਤੁਸੀਂ ਮੁੱਖ ਮੰਤਰੀ ਹੋ, ਮੈਂ ਕਿਹਾ ਲਓ ਜੀ ਆਪਣਾ ਗਗਨਦੀਪ ਕੌਰ ਜੀ ਆ ਸਾਡਾ ਫੰਡ ਆ ਮੰਤਰੀ ਜੀ, ਤੇ ਤੁਸੀਂ ਫੰਡ ਚੱਕੋ। ਤੁਹਾਨੂੰ ਮੈਂ ਦੋ ਕਰੋੜ ਫੰਡ ਦੇਤਾ, ਇੱਕ ਕਰੋੜ ਫੰਡ ਦੇਤਾ, ਆ ਗਿਆ ਤੁਹਾਡੇ ਕੋਲ ਫੰਡ। ਹੁਣ ਫੰਡ ਤੋਂ ਬਾਅਦ ਮੈਂ ਕਹਤਾ ਜੀ ਆਪ ਤੁਹਾਡੇ ਕੈਮਰਾਮੈਨ ਨਾ, ਹੁਣ ਕਿਉਂਕਿ ਤੁਹਾਡਾ ਕੈਮਰਾਮੈਨ ਹੀ ਹੈ, ਜੇ ਅਫਸਰ ਆ ਤਾਂ ਇਹ ਤੁਹਾਡਾ ਅਫਸਰ ਤੰਗ ਕਰ ਰਿਹਾ ਜੀ ਸਾਨੂੰ, ਆਪਣਾ ਇੱਥੋਂ ਆਹ ਕੰਮ ਚੱਲਦਾ। ਇਹ ਉਦਾਹਰਨ ਵੀ ਦੇਵਾਂਗਾ ਤੁਹਾਨੂੰ। ਇਹਨੇ ਕਹਿਣਾ ਕੋਈ ਗੱਲ ਨਹੀਂ ਮੈਂ ਕਰਦਾ। ਕਿਹੜਾ ਰੇਂਜ ਪੈਂਦੀ ਹੈ? ਰੇਂਜ ਫਲਾਨੀ ਪੈਂਦੀ ਜੀ, ਆਈ ਸਾਹਿਬ ਪੈਂਦੇ। ਡੀਜੀਪੀ ਨੂੰ ਕਹਿਣਾ, ਸਾਰਾ ਕੰਮ ਫੱਟੀ ਪੋਚ ਕੇ ਕੰਮ ਹੋ ਜਾਣਾ। ਜਦੋਂ ਉਹ ਕੰਮ ਹੋ ਗਿਆ ਸਾਰੇ ਦਾ ਸਾਰਾ, ਹੁਣ ਇਹ ਉਦਾਹਰਨ ਦੇਵਾਂ ਤਗੜੀ, ਜਦੋਂ ਤਿੰਨ ਦਸੰਬਰ ਨੂੰ ਧਰਨਾ ਸੀਗਾ ਲੁਧਿਆਣੇ, ਕੈਮੀਕਲ ਫੈਕਟਰੀਆਂ ਦਾ, ਤਾਂ ਉਸ ਟਾਈਮ ਤੇ ਪੁਲਿਸ ਲਾਈ ਗਈ ਸੀ ਨਾ ਪੰਜਾਬ ਦੀ, ਤਾਂ ਕਿ ਕੋਈ ਪੰਜਾਬੀ ਉਸ ਧਰਨੇ ਤੇ ਨਾ ਜਾ ਸਕੇ, ਸੜਕਾਂ ਤੇ ਰੋਕੀ ਜਾਂਦੇ ਸੀ ਨਾ। ਇਹ ਸਬੂਤ ਆ ਤਗੜਾ। ਇਹ ਐਂ ਕਰਦੇ ਆ, ਇਹ ਜਿਹੜਾ ਮਾੜਾ ਬੰਦੇ ਨੂੰ ਇਹ ਚੀਜ਼ ਨਹੀਂ ਮਿਲਦੀ, ਇਹ ਤਗੜੇ ਬੰਦੇ ਜਿਹੜੇ ਫੰਡ ਦਿੰਦੇ ਆ ਉਹਨਾਂ ਨੂੰ ਪਰਮਿਟ ਮਿਲ ਜਾਂਦੇ ਆ, ਉਹੀ ਚਲਾਉਂਦੇ ਆ। ਫਿਰ ਅਫਸਰ ਤਾਂ ਉਹਨਾਂ ਦੀ ਕੋਈ ਗੱਡੀ ਰੋਕ ਲੇ, ਉਹ ਤੇ ਛੱਡ ਦੋ।
ਬਈ ਇਹ ਪਹਿਲੀ ਵਾਰ ਨਹੀਂ ਹੋਇਆ, ਇਸ ਬਹੁਤ ਵਾਰ ਹੋਇਆ।
ਬਹੁਤ ਵਾਰੀ ਹੋਇਆ,
ਕਈ ਵਾਰੀ ਕਈ ਵਾਰੀ ਸਮਝੌਤੇ ਆ ਜਿਹੜੇ ਉਹ ਪਰਿਵਾਰਾਂ ਦੇ ਨਾਲ ਕਰ ਲੈਂਦੇ ਲੈਂਦੇ ਆ।
ਉਹ ਐਂ ਹੁੰਦਾ ਸਮਝੌਤਾ। ਤੁਹਾਨੂੰ ਮੈਂ ਪਹਿਲਾਂ ਕਹਿ ਕੇ
ਹੱਲ ਕੀ ਹੈ, ਕੀ ਲੱਗਦਾ? ਕਿਉਂਕਿ ਇੰਨਾ ਸ਼ਾਇਦ ਸਰਕਾਰੀ ਬੱਸ ਦਾ ਕਦੇ ਵੀ ਐਡਾ ਹਾਦਸਾ ਨਹੀਂ ਦੇਖਣ ਨੂੰ ਮਿਲਦਾ, ਬਹੁਤ ਰੇਅਰ ਜੇ ਚਾਂਸਸ ਹੁੰਦੇ ਆ। ਪਰ ਪ੍ਰਾਈਵੇਟ ਜਿਹੜੀਆਂ ਬੱਸਾਂ ਨੇ, ਇਹ ਨਹੀਂ ਵੀ ਇੱਕੋ ਹੀ ਕੰਪਨੀ ਤੇ ਜੇ ਆਪਾਂ ਟਾਰਗੇਟ ਕਰੀ ਜਾਈਏ, ਪਰ ਬਹੁਤ ਹਾਂ ਪ੍ਰਾਈਵੇਟ ਕੰਪਨੀਆਂ ਦੀਆਂ ਬੱਸਾਂ ਜਿਹੜੀਆਂ ਉਹ ਉਹਨਾਂ ਉਹ ਹਾਦਸੇ ਦਾ ਵੱਧ ਸ਼ਿਕਾਰ ਹੁੰਦੀਆਂ, ਚਾਹੇ ਉਹ ਕਿਸੇ ਰੈਲੀ ਤੇ ਚੱਲੀਆਂ ਨੇ, ਚਾਹੇ ਉਹ ਕਿਸੇ ਰੂਟ ਤੇ ਚੱਲੀਆਂ ਨੇ, ਹਨਾ, ਜਾਂ ਬੱਚਿਆਂ ਦੀਆਂ ਸਕੂਲ ਵਾਲੀਆਂ ਵੈਨਾਂ ਹੋਊਗੀਆਂ, ਇਦਾਂ ਵੀ ਹੁੰਦਾ ਪ੍ਰਾਈਵੇਟ ਤੌਰ ਤੇ।
ਤੁਸੀਂ ਬਾਈ ਜੀ ਨਹੀਂ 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 ਬੜੀਆਂ ਸਾਰੀਆਂ ਆਪਾਂ ਪਹਿਲੇ ਬਹੁਤ ਸਾਰੇ ਕਿਹਾ। ਮੈਂ ਉਦਾਹਰਨ ਦਿੰਦਾ ਉਦਾਹਰਨ ਦਿੰਦਾ ਤੁਹਾਨੂੰ, ਜਿਹੜੀ ਤੁਸੀਂ ਕਹੀ ਆ ਜਿਵੇਂ Jio sim, Airtel sim private ਆ ਗਈਆਂ, ਇਹ ਵੀ ਆਈ ਸਿਮ ਆ ਗਈ, ਹੋਰ ਕਈ ਸਿੰਮਾਂ ਅੱਜ ਕੱਲ੍ਹ ਚਲੋ ਘੱਟ ਗਈਆਂ, ਜੀਓ ਚੱਲ ਰਹੀ ਜ਼ਿਆਦਾ। ਤਾਂ ਆਪਾਂ ਸਰਕਾਰੀ ਸਿਮ ਕਹਿੰਦੇ ਬੀ ਐਸ ਐਨ ਐਲ ਨੂੰ, ਲਿਮਟਿਡ ਕਹਿ ਲਓ, ਜੋ ਕਹਿਣਾ ਕਹਿ ਲਓ। ਚਲੋ ਹੁਣ ਤਾਂ ਅੱਜ ਕੱਲ੍ਹ ਉੱਤੇ ਵੀ ਆ ਕੇ ਬਹਿ ਗਿਆ ਕੋਈ ਨਾ ਕੋਈ, ਫੱਟੀ ਪੋਚਤੀ ਨਾ ਬੀ ਐਸ ਐਨ ਐਲ ਦੀ। ਉਸੇ ਤਰ੍ਹਾਂ ਬਿਜਲੀ ਮਹਿਕਮੇ ਦੀ ਫੱਟੀ ਪੋਚੀ ਜਾਣੀ ਕਿਸੇ ਟਾਈਮ ਨੂੰ, ਪ੍ਰਾਈਵੇਟ ਮਹਿਕਮਾ ਹੋ ਜਾਣਾ, ਹੋਰ ਬਹੁਤ ਸਾਰੇ ਮਹਿਕਮੇ ਪ੍ਰਾਈਵੇਟ ਹੋਏ। ਤਾਂ ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰਦੇ, ਜਦੋਂ ਉਹਨਾਂ ਨੂੰ ਪਤਾ ਯਾਰ ਵੀ ਅਸੀਂ ਤਾਂ ਸਿਸਟਮ ਤਾਂ ਉਹਨਾਂ ਸਾਰਾ ਪ੍ਰਾਈਵੇਟ ਹੋਣਾ ਤੇ ਅਸੀਂ ਪੱਕੇ ਕਿਵੇਂ ਕਰ ਦਈਏ, ਸਰਕਾਰੀ ਕਿਵੇਂ ਕਰ ਦਈਏ। ਸਰਕਾਰੀ ਤਾਂ ਮੇਰੇ ਹਿਸਾਬ ਦੇ ਨਾਲ ਤਾਂ ਇਕੱਲੀ ਉਹ ਪੁਲਿਸ ਲਾਈਨ ਹੀ ਰਹਿ ਸਕਦੀ ਹੈ, ਬਾਕੀ ਨਹੀਂ। ਹੁਣ ਜਿਹੜੀ ਤੁਸੀਂ ਕਹੀ ਆ ਵੀ ਭਾਈ ਸਾਹਿਬ, ਪਹਿਲਾਂ ਆਪਾਂ ਉਹ ਗੱਲ ਕਰੀਏ ਵੀ ਪ੍ਰਾਈਵੇਟ ਬੱਸਾਂ ਹੀ ਕਿਉਂ, ਮੈਂ ਤੁਹਾਨੂੰ ਉਦਾਹਰਨ ਦੇਤੀ, ਫੰਡ ਤਗੜਾ ਹੁੰਦਾ, ਪੈਸਾ ਇਕੱਠਾ ਕਰਨਾ ਹੁੰਦਾ, ਬਹੁਤ ਸਾਰੀਆਂ ਵੰਗਾਰਾਂ ਇਹਨਾਂ ਨੂੰ ਪੈਂਦੀਆਂ। ਕੰਮ ਅਸਲ 'ਚ ਇਹੀ ਆ। ਸ਼ਰਾਬ ਮਹਿਕਮੇ 'ਚ ਵੀ ਬੜਾ ਕੁਝ ਹੋਈ ਜਾਂਦਾ, ਸਰਕਾਰ ਬੋਲਦੀ ਆ ਰੇਟ ਕੀ ਲਿਖਿਆ ਹੁੰਦਾ ਤੇ ਦੇਈ ਕੀ ਜਾਂਦੇ, ਨਹੀਂ ਬੋਲਦੇ ਉਹ।
ਹੱਲ ਕੀ ਹੋਣਾ ਚਾਹੀਦਾ?
ਹੱਲ ਹੱਲ ਵੀ ਦੱਸਦਾ, ਹੱਲ ਇਹਦਾ ਇਹੀ ਆ ਕਿ ਜਦੋਂ ਉਹਨਾਂ ਨੂੰ ਪਤਾ ਵੀ ਇੱਕ ਮਾੜੇ ਬੰਦੇ ਦੀ ਕੀਮਤ ਆ ਜਿਹੜੀ ਉਹ bhangwant maan ਦੇ ਬੂਟਾਂ ਨਾਲੋਂ ਥੋੜੀ ਆ, ਤਾਂ ਹੱਲ ਇਹਦਾ ਇਹੀ ਆ। ਹੱਲ ਇਹਦਾ ਆਪਾਂ ਦੱਸੀਏ, ਆਪਾਂ ਜਿਹਨੇ ਕਹਿ ਲਓ ਨਾ ਵੀ ਸਮੁੰਦਰਾਂ ਨੂੰ ਪਾਣੀ ਵਿਖਾਈਏ ਤੇ ਆਪਾਂ ਸੂਰਜ ਨੂੰ ਦੀਵਾ ਵਿਖਾਈਏ, ਉਹ ਚੀਜ਼ ਮਾੜੀ ਆ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ, ਇਹਨਾਂ ਕੋਲ ਸਾਰਾ ਕੁਝ ਆ। ਹੱਲ ਇਹਦਾ ਇਹੀ ਆ ਭਾਈ, ਬੱਸਾਂ ਦੇ ਤਿੰਨ ਚਾਰ ਪਰਮਿਟ ਕੈਂਸਲ ਕੀਤੇ ਹੁਣ, ਜਾਂ ਤੇ ਇਹਨਾਂ ਦੀਆਂ ਬੱਸਾਂ ਦੇ ਪਰਮਿਟ ਕੈਂਸਲ ਕਰਨ। ਉਹ ਫੜ ਤੇ ਨਹੀਂ ਸਕੇ ਵੀ ਕਿਹੜੀਆਂ ਕਿੰਨੇ ਕਿਹੜੇ ਟੂਰ ਤੇ ਕਿੰਨੀਆਂ ਬੱਸਾਂ ਜਿਹੜੀਆਂ ਇਹਨਾਂ ਦੀਆਂ ਉਹ ਕਿੰਨੀਆਂ ਨਜਾਇਜ਼ ਚੱਲੀ ਜਾਂਦੀਆਂ। ਤੇ ਇਹਦਾ ਹੱਲ ਆਪਾਂ ਕਿੱਥੋਂ ਦੇਵਾਂਗੇ? ਹੱਲ ਉਹੀ ਗੱਲ, ਟੱਲੀ ਬੰਨੇ ਕਿਹੜਾ ਹੱਲ ਆਪਾਂ ਤਾਂ ਦੇ ਦਾਂਗੇ। ਹੱਲ ਆਪਾਂ ਤਾਂ ਇਹਨਾਂ ਨੂੰ ਬੜੀਆਂ ਚੀਜ਼ਾਂ ਦਿੱਤੇ ਆ, ਪਰ ਇਹ ਹੱਲ ਇਹ ਮੰਨਦੇ ਨਹੀਂ।
ਨਹੀਂ, ਪਬਲਿਕ ਜੇ ਜੇ ਸਰਕਾਰ ਦੇ ਬੰਦਿਆਂ ਦੀਆਂ ਬੱਸਾਂ ਨੇ ਜਾਂ ਸਰਕਾਰ ਦੇ ਵਿੱਚ ਉੱਪਰ ਸਰਕਾਰ ਉਹਨਾਂ ਦੀ ਹੈ, ਪਬਲਿਕ ਆਪਣੇ ਤੌਰ ਤੇ ਕੀ ਕਰ ਸਕਦੀ ਹੈ? ਮਤਲਬ ਕੀ ਪਬਲਿਕ ਦੇ ਵੱਲੋਂ ਪ੍ਰਸ਼ਾਸਨ ਨੂੰ ਇਸ ਗੱਲ ਦੇ ਰਿਲੇਟਡ ਸੁਚੇਤ ਨਹੀਂ ਕੀਤਾ ਜਾ ਸਕਦਾ ਜਾਂ ਮੰਗ ਨਹੀਂ ਰੱਖੀ ਜਾ ਸਕਦੀ?
ਬਾਈ ਜੀ ਜਦੋਂ ਬਾਈ ਜਦੋਂ ਛੋਟੀਆਂ ਛੋਟੀਆਂ ਬੱਚੀਆਂ ਨਾਲ ਬਲਾਤਕਾਰ ਹੋ ਜਾਂਦੇ ਆ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਆਪਾਂ ਨੂੰ ਧਰਨੇ ਲਾਉਣੇ ਪੈਂਦੇ ਆ, ਤਾਂ ਫਿਰ ਆਪਾਂ ਇਹਨਾਂ ਇਹ ਪਬਲਿਕ ਦੀ ਗੱਲ ਕਿੱਥੇ ਮੰਨ ਲੈਣਗੇ? ਤੁਸੀਂ ਗੱਲ ਕੀਤੀ ਸੀ ਵੀ ਜਿਹੜਾ ਮਤਲਬ ਆਪਣਾ ਮੁਲਾਜ਼ਮ ਇਹਨਾਂ ਨੂੰ ਰੋਕਦੇ ਨਹੀਂ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਪਰ ਨਹੀਂ ਰੋਕਦੇ।
ਬਹੁਤ ਕੁਝ ਹੋ ਜਾਂਦਾ, ਕਿਉਂਕਿ ਨਾ ਬਈ ਇੱਥੇ ਨਹੀਂ ਪੀਂਦੀ ਕੁੱਤੀ ਚੱਟਦੀ ਆ। ਤੁਸੀਂ ਇੱਕ ਹਿਸਾਬ ਲਾਓ ਵੀ ਆਪਾਂ ਗੱਡੀ ਲੈਨੇ ਆ, ਇਹ ਗੇਮ ਸਮਝਣੀ ਪਊਗੀ ਬਿਜ਼ਨਸਮੈਨਾਂ ਦੀ। ਗੱਡੀ ਲੈ ਲਈ, ਉਹਦਾ ਆਪਾਂ ਨੂੰ ਮਤਲਬ ਜਿਹੜੀ ਏਜੰਸੀ ਆ ਜਾਂ ਉਹਨਾਂ ਦੀ ਕੰਪਨੀ ਨੇ ਇਹ ਕਹਿਤਾ ਵੀ ਇਹ ਗੱਡੀ ਸਾਡੀ ਪੰਦਰਾਂ ਸਾਲ ਚੱਲ ਸਕਦੀ ਹੈ, ਵੈਲਿਡ ਆ। ਅਸੀਂ ਉਹਦਾ ਇਹ ਛੇ ਮਹੀਨਿਆਂ ਬਾਅਦ ਪ੍ਰਦੂਸ਼ਣ ਕਰਾਉਂਦੇ ਆ। ਇੱਕ ਫਿਰ ਪ੍ਰਦੂਸ਼ਣ ਕੰਪਨੀ ਨੂੰ ਪੈਸਾ ਦਿਵਾਉਣ ਦਾ ਢੰਗ ਹੀ ਹੋ ਗਿਆ ਨਾ। ਜਦੋਂ ਸਾਡੀ ਗੱਡੀ ਦਾ ਐਕਸੀਡੈਂਟ ਹੁੰਦਾ, ਉਸ ਟਾਈਮ ਤੇ ਅਸੀਂ ਆਪਾਂ ਕਹਿ ਦਈਏ ਜਾ ਕੇ ਵੀ ਸਾਨੂੰ ਬੀਮੇ ਵਾਲੇ ਸਾਡੇ ਮੁੱਕਰਦੇ ਆ, ਬੀਮੇ ਵਾਲੇ ਬੜੇ ਕੁਝ ਗਰੀਬ ਬੰਦੇ ਕੋਲ ਮੁੱਕਰੇ, ਤੁਹਾਡਾ ਮੇਰਾ ਕੰਮ ਹੋ ਜਾਊਗਾ, ਅਗਲਾ ਕਹੂਗਾ ਛੱਡ ਪਰ, ਲੋਕਾਂ ਸਾਹਮਣੇ ਗੱਲ ਆਊਗੀ। ਕੁਝ ਬੰਦੇ ਕੀ ਹੁੰਦੇ ਵੀ ਉਹ ਏਜੰਸੀਆਂ ਵਾਲੇ ਕਹਿੰਦੇ ਨਹੀਂ ਜੀ ਨਹੀਂ, ਅੱਧੇ ਪੈਸੇ ਲੱਗਣਗੇ ਤੁਹਾਡਾ ਉਹ, ਜਦੋਂ ਬੀਮਾ ਤੁਹਾਡਾ ਹੋਇਆ ਉਦੋਂ ਆਪਾਂ ਥਾਣੇ ਦੇ ਐਸਐਚਓ ਕੋਲ ਜਾਵਾਂਗੇ ਨਾ, ਬਾਈ ਜੀ ਵੀ ਆਹ ਸਾਡਾ ਬੀਮੇ ਵਾਲੇ ਜਿਹੜੇ ਕਹਿ ਲਓ ਆਹ ਫਲਾਨੀ ਕੰਪਨੀ ਮੰਨਦੀ ਨਹੀਂ ਕੁਝ ਕਹਿਣਾ, ਉਹਨੇ ਕਹਿਣਾ ਅਸੀਂ ਕੁਝ ਨਹੀਂ ਕਰ ਸਕਦੇ। ਤੇ ਫਿਰ ਇਹ ਤਾਂ ਮਤਲਬ ਇਹ ਆ ਵੀ ਜਿਵੇਂ ਇਨਵਰਟਰ ਵਾਲਿਆਂ ਨੇ ਬਿਜਲੀ ਮੰਤਰੀ ਨੂੰ ਕਹਿ ਕਵਾ ਕੇ ਕੱਟ ਲਵਾਏ ਹੋਣਗੇ, ਇਨਵਰਟਰ ਆਏ ਸਾਡੇ ਘਰਾਂ 'ਚ ਸਿੱਟ ਤੇ, ਉਸੇ ਤਰ੍ਹਾਂ ਇਹਨਾਂ ਨੇ ਕਿਹਾ ਹੋਣਾ ਯਾਰ ਵੀ ਮੇਰੀ ਤਾਂ ਰੋਜੀ ਰੋਟੀ ਨਹੀਂ ਚੱਲਦੀ ਤੇ ਆਪਾਂ ਕਾਰਾਂ ਜੀਪਾਂ ਦੇ ਜਿਹੜਾ ਕਹਿ ਲਓ ਵੀ ਆ ਕਰ ਕਰਾ ਕੇ ਵੀ ਆਪਾਂ ਬੀਮਾ ਦੇ ਅੱਗੇ ਇੱਥੋਂ ਪੈਸਾ ਆਊਗਾ, ਕੰਮ ਤਾਂ ਕੀ ਦੇ ਕੀ ਹੋਈ ਜਾਂਦੇ ਨਾ। ਉਸੇ ਤਰ੍ਹਾਂ ਭਾਈ ਸਾਹਿਬ ਇਹ ਸਿਰਫ ਤੇ ਸਿਰਫ ਗਰੀਬਾਂ ਲੋਕਾਂ ਨੂੰ ਤੋਂ ਪੈਸਾ ਲੈਣ ਦੇ ਢੰਗ ਹੁੰਦੇ ਆ। ਜਿਵੇਂ ਰਾਜੇ ਲੋਕ ਕੀ ਕਰਦੇ ਸੀ, ਉਹ ਸਿਪਾਹੀ ਰੱਖੇ ਸੀ ਉਹਨਾਂ ਨੇ, ਸੈਨਾਪਤੀ ਰੱਖੇ ਸੀ, ਮੰਤਰੀ ਬਹਿ ਕੇ ਸਲਾਹ ਕਰਦੇ ਸੀ ਵੀ ਖਜ਼ਾਨਾ ਘੱਟ ਹੋ ਰਿਹਾ, ਪੈਸਾ ਕਿਵੇਂ ਇਕੱਠਾ ਕੀਤਾ ਜਾਵੇ, ਉਹ ਸਲਾਹ ਕਰਕੇ ਪੈਸਾ ਇਕੱਠਾ ਕਰਦੇ ਸੀ। ਫਿਰ ਦੂਸਰੇ ਪਾਸੇ ਜਦੋਂ ਪੈਸਾ ਇਕੱਠਾ ਕਰਦੇ ਸੀ, ਉਦੋਂ ਬਾਅਦ ਤੁਸੀਂ ਇਹ ਗੱਲ ਆ ਜਾਓ ਵੀ ਜਿਹੜਾ ਕਹਿ ਲਓ ਕੀ ਨਾਂ ਲੈਂਦੇ ਹੁੰਦੇ ਆ, ਉਹਨਾਂ ਨੇ ਫਿਰ ਕਹਿਣਾ ਚਲੋ ਵੀ ਸਿਪਾਹੀਓ ਕਰੋ ਲਗਾਨ ਇਕੱਠਾ, ਉਹ ਲਗਾਨ ਇਕੱਠਾ ਹੋਣਾ। ਫਿਰ ਅੰਗਰੇਜ਼ਾਂ ਨੇ ਵੀ ਕੀ ਕੀਤਾ, ਤੁਹਾਡਾ ਆਹ ਟੈਕਸ, ਤੁਹਾਡਾ ਉਹ ਟੈਕਸ, ਤੁਹਾਡਾ ਇਹ ਟੈਕਸ, ਤੁਹਾਡਾ ਉਹ ਟੈਕਸ, ਪੈਸਾ ਲੈ ਗਏ ਲੁੱਟ ਕੇ। ਅੱਜ ਵੀ ਉਹੀ ਟੈਕਸ, ਇਹ ਟੈਕਸ, ਉਹ ਟੈਕਸ, ਇਹ ਟੈਕਸ, ਜਿਹੜੇ ਵੱਡੇ ਲੋਕ ਉਹ ਫੰਡ ਦਿੰਦੇ ਸਰਕਾਰਾਂ ਨੂੰ, ਆਪਦੇ ਕੰਮ ਲੈਂਦੇ ਆ। ਤੁਹਾਡੇ ਸਾਹਮਣੇ ਹੀ ਆ ਕਿ ਮਾਨ ਸਾਹਿਬ ਦਾ ਕੀ ਇਹਦੇ 'ਚ ਹੁਣ ਰਵੱਈਆ ਰਹੂਗਾ, ਆਪਾਂ ਨੂੰ ਪਤਾ ਹੀ ਆ। ਪਹਿਲਾਂ ਵੀ ਬੱਸ ਪਲਟੀ ਸੀ, ਬੜਾ ਕੁਝ ਹੋਇਆ ਸੀ, ਕੁਝ ਨਹੀਂ ਹੋਣਾ। ਇਹ ਲੋਕਾਂ ਦੀ ਔਕਾਤ ਆ ਜਿਹੜੀ, ਚਾਹੇ ਮੈਂ ਆ ਚਾਹੇ ਕੁਛ ਹੈ, ਲੋਕ ਮੇਰੀ ਗੱਲ ਦਾ ਗੁੱਸਾ ਨਾ ਕਰਨ, ਜੋ ਹੋਇਆ ਤੁਹਾਡੇ ਨਾਲ ਬਹੁਤ ਮਾੜਾ ਹੋਇਆ ਭਾਈ, ਸਾਨੂੰ ਹਮਦਰਦੀ ਹੈ ਤਾਂ ਅਸੀਂ ਬੋਲੀ ਜਾਂਦੇ ਆ, ਪਰ ਰੀਅਲ ਗੱਲ ਇਹ ਆ ਕਿ ਆਮ ਲੋਕਾਂ ਦੀ ਜ਼ਿੰਦਗੀ ਹੈ ਨਹੀਂ ਗੀ। ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ bhangwant maan ਦੇ ਬੂਟਾਂ ਨਾਲੋਂ ਸਸਤੀ ਆ
ਇੱਕ ਗੱਲ ਆਖਰੀ ਹੋਰ ਪੁੱਛਣਾ ਚਾਹਾਂਗੀ, ਜਿਹੜੀ ਉਹ ਬੱਸ ਦਾ ਰੂਟ ਸੀ ਕਹਿੰਦੇ ਉਹ ਤੁਹਾਡੇ ਪਿੰਡ ਵਿੱਚ ਦੀ ਇੱਥੋਂ ਲੰਘੀ ਆ।
ਜੀ। ਨਹੀਂ ਨਹੀਂ, ਮੇਰੇ ਪਿੰਡ ਵਿੱਚ ਦੀ ਨਹੀਂ, ਉਹ ਅਬੋਹਰ ਦਾ ਸੀ ਪੰਨੀ ਵਾਲਾ ਜਿਹੜਾ, ਉਹ ਕਹਿੰਦੇ ਅਬੋਹਰ ਤੋਂ ਪਤਾ ਨਹੀਂ ਜਾਂਦੀ ਆ ਬੱਸ ਇਧਰੋਂ ਫਰੀਦਕੋਟ ਤੇ ਅੰਮ੍ਰਿਤਸਰ ਐ ਬੋਲੀ ਜਾਂਦੇ ਸੀਗੇ।
ਅੱਛਾ ਅੱਛਾ।
ਤੇ ਉਹ ਗੱਲ ਕੀ ਹੋਈ ਸੀ ਮੈਂ ਤੁਹਾਨੂੰ ਦੱਸ ਦਿਆਂ, ਜਿਹੜੀ ਗੱਲ ਤੁਸੀਂ ਵੀ ਪੁੱਛੀ ਆ। ਉਹ ਨਾ ਕੁੜੀਆਂ ਨੇ ਜਾਣਾ ਸੀਗਾ, ਮੇਰੀ ਛੋਟੀ ਜਿਹੜੀ ਮੇਥੋਂ ਛੋਟੀ ਭੈਣ ਆ, ਉਹ ਨੌਕਰੀ ਦਾ ਫਾਰਮ ਫੁਰਮ ਭਰਿਆ ਸੀ। ਮੈਂ ਤੁਹਾਨੂੰ ਪਹਿਲੀ ਗੱਲ ਇਹ ਕਿਹਾ ਸੀ ਫਾਰਮ ਨਾ ਭਰਿਆ ਕਰ, ਜਿੱਥੇ ਸਾਡੇ ਬੱਚੇ ਸੱਤ ਸਮੁੰਦਰ ਪਾਰ ਜਾ ਕੇ ਮੁੜ ਆਏ, ਇੱਥੇ ਜੇ ਰੋਜ਼ਗਾਰ ਮਿਲਦਾ ਹੁੰਦਾ ਉਹਨਾਂ ਨੂੰ ਲੋੜ ਨਹੀਂ ਸੀ ਡੌਂਕੀਆਂ ਲਾ ਕੇ ਚਾਲੀ ਚਾਲੀ ਲੱਖ ਰੁਪਈਆ ਲਾਉਣ ਦੀ। ਉਹ ਆਂਦੇ ਨਾ ਵੀ ਬੱਸ ਆ ਗਈ ਆ, ਤੇਜ਼ ਬਹੁਤ ਆ। ਮੈਂ ਕਿਹਾ ਬੱਸ ਕੀ ਨਾਂ ਲਿਖਿਆ ਭਲਾ? ਉਹ ਆਂਦੇ ਆਹ ਬੱਸ ਦਾ ਨਾਂ। ਮੈਂ ਕਿਹਾ ਇਹ ਪੁੱਤ ਫਿਰ ਸਿੱਧੀ ਨੌਕਰੀ ਨਾ ਯਮਰਾਜ ਦੇ ਘਰੇ ਮਿਲਦੀ ਆ।
ਅੱਛਾ, ਉਸੇ ਉਹ ਬੱਸ ਇੱਥੇ ਟੱਕਰੀ ਸੀ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ?
ਹਾਂ, ਉਹ ਬੱਸ ਉਹ ਕਹਿੰਦੇ ਇਹ ਆਮ ਹੀ ਇਹ ਗੱਲ ਆ। ਆਪਾਂ ਹੁਣ ਬੋਲਾਂਗੇ ਨਾ, ਲੋਕ ਵੀ ਅਸਲ ਦੇ ਵਿੱਚ ਨਾ ਨਕਾਰੇ ਲੋਕ ਆ। ਝਾੜੂ ਨੂੰ ਆਪਾਂ ਮਾੜਾ ਕਹਿ ਦਾਂਗੇ, ਜਿਹੜਾ ਝਾੜੂ ਦੇ ਨਾਲ ਜੁੜਿਆ, ਜਿਹੜਾ ਝਾੜੂ ਨੂੰ ਵੋਟ ਪਾਉਂਦਾ, ਕੱਚਾ ਕਮਰਾ ਹੋਊਗਾ। ਅੱਜ ਇਹ ਨਹੀਂ ਪਤਾ ਵੀ bhangwant maan ਕੋਲ ਕਈ ਕੋਠੀਆਂ, ਕਿੰਨੀਆਂ ਗੱਡੀਆਂ ਕਰੋੜਾਂ ਰੁਪਈਆਂ ਦੀਆਂ, ਉਹਦੇ ਲੀਡਰਾਂ ਕੋਲ ਕਰੋੜਾਂ ਦੀਆਂ ਗੱਡੀਆਂ, ਤੇ ਜਿਹੜਾ ਕੱਚੇ ਕੋਠੇ 'ਚ ਬੈਠਾ ਹੋਊਗਾ ਕਹੂਗਾ ਵਿਹਲੇ ਹੈਗੇ ਆ ਇਹ, ਝਾੜੂ ਵਰਗੇ ਕੰਮ ਨਹੀਂ ਕੋਈ ਕਰ ਸਕਦਾ। ਜਿਹਨੇ ਝਾੜੂ ਨੂੰ ਵੋਟ ਪਾਈ ਆ, ਜਿਹੜਾ ਦੂਜੇ ਨੂੰ ਪਾਰਟੀ ਨੂੰ ਵੋਟ ਪਾਊ ਉਹ ਦੂਜੀ ਦੀ ਸਪੋਰਟ ਕਰੀ ਜਾਂਦਾ, ਤੇ ਮਰੀ ਤਾਂ ਜਾਂਦੇ ਆ ਲੋਕਾਂ ਦੇ। ਆਪਾਂ ਚਾਹੇ ਕਿਸੇ ਨੂੰ ਵੋਟ ਪਾਈਏ, ਪੰਜਾਬ ਤਾਂ ਆਪਣਾ ਹੀ ਆ। ਪੰਜਾਬ 'ਚ ਬੱਚੇ ਤਾਂ ਆਪਣੇ ਤਬਾਹ ਹੋਈ ਜਾਂਦੇ, ਕਿਸੇ ਨੂੰ ਕਿਸੇ ਦੀ ਕੁਛ ਨਹੀਂ ਪਈ, ਉਹ ਆਪਦਾ ਕੰਮ ਕਰਦੇ ਆ।
ਤੇ ਤੁਹਾਡੇ ਪਰਿਵਾਰਕ ਮੈਂਬਰ ਫਿਰ ਇਸ ਬੱਸ ਤੇ ਨੇ?
ਨਾ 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 ਨਾ, ਚੱਪ ਚੜ੍ਹਨੀ ਤੇ ਮੈਂ ਕਿਹਾ ਘਰੇ ਆ ਜਾਓ ਤੁਸੀਂ, ਮੈਂ ਕਿਹਾ ਮੁੜ ਆਓ ਤੁਸੀਂ, ਤੁਹਾਨੂੰ ਕੋਈ ਜਾਣ ਦੀ ਲੋੜ ਨਹੀਂ ਤੇ ਆਪਦਾ ਆਜੋ। ਇਹ ਗੱਲ ਕਲੀਅਰ ਆ। ਆਪਾਂ ਇਹ ਬੱਸ 'ਚ ਨਹੀਂ, ਇੱਕ ਜਦੋਂ ਆਪਾਂ ਨੂੰ ਬੱਸਾਂ ਦਾ ਪਤਾ ਲੱਗ ਗਿਆ, ਤੁਸੀਂ ਇੱਕ ਚੀਜ਼ ਨੋਟ ਕਰੋ, ਜਿਹੜਾ ਬੰਦਾ ਬੱਸ 'ਚ ਜਿਹੜੇ ਲੋਕ ਬਹਿੰਦੇ ਆ ਨਾ, ਬੱਸ 'ਚ ਲੋਕ ਇਹ ਕਹਿੰਦੇ ਆ ਵੀ ਆਪਣਾ ਜਿੱਥੇ ਪੰਜ ਸੌ ਰੁਪਏ ਲੱਗਣਾ ਉੱਥੇ ਆਪਾਂ ਸੌ ਰੁਪਏ 'ਚ ਆ ਜਾਂਗੇ। ਉਹ ਜਿਹੜਾ ਬੰਦਾ ਚਾਰ ਸੌ ਰੁਪਏ ਬਚਾਉਣ ਵਾਸਤੇ ਬੱਸ 'ਚ ਬਹਿੰਦਾ ਨਾ, ਉਹ ਕੋਈ ਤਗੜਾ ਨਹੀਂ ਹੋਊਗਾ। ਤੇ ਜਿਨ੍ਹਾਂ ਦੇ ਵਿਚਾਰਿਆਂ ਦੇ ਹੱਥ ਪੈਰ ਟੁੱਟ ਗਏ ਆ, ਉਹ ਇਲਾਜ ਤਾਂ ਪਹਿਲੇ ਨਹੀਂ ਲੋਕਾਂ ਦਾ ਹੁੰਦਾ, ਤੇ ਉੱਥੇ ਉਹਨਾਂ ਦੇ ਵਿਚਾਰਿਆਂ ਦਾ ਕੀ ਹੋਣਾ। ਤੇ ਤੁਸੀਂ ਨੋਟ ਕਰੋ ਬੱਸਾਂ 'ਚ ਬਹਿਣ ਵਾਲਿਆਂ ਨੂੰ ਕੀ ਇਨਸਾਫ ਮਿਲ ਜਾਣਾ। ਉਹ ਪੈਸਾ ਕਮਾਉਂਦੇ, ਉਹਨਾਂ ਨੇ ਕਿਤੋਂ ਹੋਰ ਘਾਟੇ ਪੂਰੇ ਕਰ ਲੈਣੇ ਆ। ਸਭ ਫਿਰ ਮੈਂ ਕਹੂੰਗਾ ਬੱਸਾਂ ਦੇ ਮਾਲਕੋ, ਵੇਖੋ ਬੱਸ ਟੁੱਟੀ, ਉਹ ਤੇ ਬੱਸ ਤੇ ਜਿੰਨੀ ਵੱਡੀ ਚੀਜ਼ ਉਹਨਾਂ ਵੱਡਾ ਪੈਸਾ ਲੱਗਦਾ। ਹੁਣ ਉਹ ਤੇ ਕੀ ਪਤਾ ਤੁਹਾਡਾ ਦੋ ਲੱਖ ਲੱਗਣਾ ਕਿ ਤਿੰਨ ਲੱਖ ਲੱਗਣਾ ਬੱਸ ਠੀਕ ਕਰਾਉਣ ਤੇ, ਤਿੰਨ ਲੱਖ ਤੁਹਾਡਾ ਹੋ ਗਿਆ। ਤੁਸੀਂ ਸੌ ਦੋ ਸੌ ਰੁਪਈਏ ਰੁਪਈਆ ਦੀਆਂ ਸਵਾਰੀਆਂ ਪਿੱਛੇ ਲੋਕਾਂ ਦੀ ਜਾਨ ਆਪ ਦਾ ਨੁਕਸਾਨ ਕਰਾ ਲੈਂਦੇ ਆ। ਕਿਰਪਾ ਕਰਕੇ ਇਹ ਕੰਮ ਨਾ ਕਰਿਆ ਕਰੋ। ਹਾਂ, ਇਹ ਜਿਹੜੀ ਹੁਣ bhangwant maan ਆ, ਤੇ ਹੁਣ ਤੁਹਾਡੇ ਐਨਕ ਲੱਗ ਗਈ, ਐਨਕ ਲਾ, ਪਹਿਲੀ ਗੱਲ ਤਾਂ ਲੱਗੇ ਨਹੀਂ ਹੋਣੀ, ਕਿਉਂਕਿ ਇਹ ਹੁਣ ਕੰਨਾਂ 'ਚ ਤੁਹਾਡੇ ਹੈੱਡਫੋਨ ਲੱਗੇ ਹੋਣੇ ਆ, ਕਿਉਂਕਿ ਇਹ ਗੱਲ ਤੁਹਾਡੀ ਸਰਕਾਰ ਦੇ ਬੰਦੇ ਬਾਰੇ ਹੋ ਰਹੀ ਆ, ਹੋਰ ਵੀ ਪ੍ਰਾਈਵੇਟ ਬੱਸਾਂ ਬਾਰੇ ਹੋ ਰਹੀ ਆ, ਕਿਉਂਕਿ ਇਹ ਬਿਜ਼ਨਸਮੈਨਾਂ ਤੋਂ ਜਿਵੇਂ ਕਹਿ ਲਓ ਸਰਕਾਰ ਚੱਲਦੀ ਕਹਿ ਲਓ, ਤੁਸੀਂ ਤਾਂ ਬੀਜੇਪੀ ਨੂੰ ਕਹਿੰਦੇ ਹੁੰਦੇ ਆ, ਸਰਕਾਰ ਤੁਹਾਡੀ ਵੀ ਉਵੇਂ ਹੀ ਚੱਲਦੀ ਆ। ਤੁਸੀਂ ਵੀ ਬੜੇ ਬਚਾਉਂਦੇ ਆ ਫੈਕਟਰੀਆਂ ਵਾਲੇ, ਕੋਈ ਗੰਦੇ ਪਾਣੀ ਵਾਲੇ, ਕੋਈ ਕਿਸੇ ਵਾਲੇ, ਬੜੀਆਂ ਫੋਰਸਾਂ ਲਾਉਂਦੇ ਆ। ਤਾਂ ਭਾਈ ਸਾਹਿਬ ਹੁਣ ਅਸੀਂ ਇਹ ਗੱਲ ਬੰਦ ਕਰਨ ਲੱਗੇ ਆ, ਤੁਸੀਂ ਕਿਰਪਾ ਕਰਕੇ ਆਪਦੀ ਐਨਕ ਤੇ ਕੰਨਾਂ 'ਚੋਂ ਹੈੱਡਫੋਨ ਕੱਢ ਸਕਦੇ ਆ।
ਬਹੁਤ ਬਹੁਤ ਸ਼ੁਕਰੀਆ ਵੀਰ।
ਤੁਹਾਡਾ।